ਮੈਂ ਅੱਜ ਇਹਨਾਂ ਦੇ ਘਰ ਆ ਰਹੀ ਹਾਂ, ਇਹਨਾਂ ਦੇ ਘਰ ਤਾਲੇ ਲੱਗੇ ਹੋਏ ਆ। ਇਹ ਸਾਡਾ ਟੱਬਰ ਘਰੋਂ ਨਿਕਲ ਗਿਆ ਵਾ। ਮੈਂ ਇਹਦੀ ਭੈਣ ਸੀਮਾ ਦੇ ਘਰ ਵੀ ਗਈ ਆ, ਉੱਥੇ ਵੀ ਇਹਦੀ ਭੈਣ ਦੇ ਘਰ ਤਾਲੇ ਲੱਗੇ ਹੋਏ ਆ, ਇਹਦੀ ਦੁਕਾਨ ਤੇ ਵੀ ਤਾਲੇ ਲੱਗੇ ਹੋਏ ਆ। ਮੈਂ ਕੱਲ ਇਹਦੀ ਮੀਡੀਆ ਰਾਹੀਂ, ਨਿਊਜ਼ ਰਾਹੀਂ ਇਹਦੀ ਖਬਰ ਸੁਣੀ ਹੈ ਕਿ ਇਹਦੇ ਨਜਾਇਜ਼ ਜਨਾਨੀ ਨਾਲ ਸੰਬੰਧ ਹੈ, ਜਿਹੜੇ ਇਹਨੇ ਪਿਛਲੇ ਛੇ ਸੱਤ ਮਹੀਨੇ ਤੋਂ ਆਪਣੇ ਕੋਲ ਰੱਖੀ ਹੋਈ ਆ। ਇਹ ਮੰਨਦਾ ਨਹੀਂ ਇਹ ਚੀਜ਼, ਸਾਨੂੰ ਪਤਾ ਨਹੀਂ। ਇੱਕ ਹਫ਼ਤੇ ਪਹਿਲਾਂ ਜਦੋਂ ਸਾਨੂੰ ਪਤਾ ਲੱਗਾ ਕਿ ਹੈਗਾ, ਮੇਰੇ ਭਰਾ ਨੇ ਫੋਨ ਕੀਤਾ ਇਹਨੂੰ ਕਿ ਭਾਜੀ ਹਾਂਜੀ, ਇਹ ਮੰਨਿਆ ਨਹੀਂ। ਉਸ ਤੋਂ ਬਾਅਦ ਕੱਲ ਸਾਨੂੰ ਮੀਡੀਆ ਰਾਹੀਂ ਅਹ ਜਿਸ ਦੀ ਵੋਟੀ ਇਹਨੇ ਖੜੀ ਹੋਈ ਆ, ਉਹਨੇ ਕਾਨਫਰੰਸ ਕਰਵਾਈ, ਉਹਦੇ ਜ਼ਰੀਏ ਸਾਨੂੰ ਇਹਦੇ ਖਿਲਾਫ ਸਬੂਤ ਸਾਰਾ ਕੁਝ ਮਿਲ ਚੁੱਕਾ ਹੈ। ਇਹ ਨਜਾਇਜ਼ ਜਨਾਨੀ ਰੱਖਣ ਦਾ।
ਕਾ ਅਦਾਲਤੀ ਤਲਾਕ ਤੇ ਹੋਇਆ ਹੀ ਨਹੀਂ ਆਪਣੇ ਪਹਿਲੇ ਪਤੀ ਨਾਲ। ਇਸ ਗੱਲ ਨੂੰ ਲੈ ਕੇ ਸਾਡੇ ਵਿੱਚ ਅਣਬਣ ਰਹਿਣ ਲੱਗ ਪਈ। ਕੁਝ ਸਮਾਂ ਅਣਬਣ ਰਹਿਣ ਤੋਂ ਬਾਅਦ ਇਹਦੇ ਭੈਣ ਭਰਾ ਆਏ ਔਰ ਮੈਨੂੰ ਇਹ ਤਸੱਲੀ ਦੇ ਕੇ ਲੈ ਕੇ ਚਲੇ ਗਏ ਕਿ ਅਸੀਂ ਪਹਿਲਾਂ ਪੱਕਾ ਤਲਾਕ ਕਰਾ ਲਈਏ ਤੇ ਫਿਰ ਆਪਾਂ ਇਹਨੂੰ ਤੁਹਾਡੇ ਨਾਲ ਵਸਾਵਾਂਗੇ। ਗਈ ਨੂੰ ਨੌਂ ਮਹੀਨੇ ਹੋ ਗਏ ਜੇ, ਅਜੇ ਤੱਕ ਇਹਨਾਂ ਨੇ ਨਾ ਸਾਡੇ ਨਾਲ ਕੋਈ ਕੰਟੈਕਟ ਕੀਤਾ, ਨਾ ਕੁਝ ਕਿਹਾ।
ਮੰਡੀ ਲਾਗੇ ਹਮਲਾ ਆਇਆ ਆ, ਉੱਥੇ ਸਾਡੇ ਤੇ ਗੋਲੀਆਂ ਚੱਲੀਆਂ, ਮੇਰੇ ਜੀਜੇ ਤੇ ਤੇ ਮੇਰੇ ਤੇ। ਅੱਗੇ ਵੀ ਇਹਨਾਂ ਨੇ ਮੇਰੇ ਤੇ ਕਈ ਵਾਰੀ ਹਮਲਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਮੇਰੀ ਜਾਨ ਨੂੰ ਕੁਝ ਹੋ ਗਿਆ, ਡਾਕਟਰ ਦਾ ਸਾਰਾ ਪਰਿਵਾਰ, ਡਾਕਟਰ ਸਾਹਿਬ, ਡਾਕਟਰ ਦਾ ਪਿਓ, ਡਾਕਟਰ ਦੀ ਮਾਂ, ਡਾਕਟਰ ਦੀ ਭੈਣ, ਡਾਕਟਰ ਦੇ ਦੋਵੇਂ ਭਣੇਵੇਂ ਤੇ ਡਾਕਟਰ ਦਾ ਜੀਜਾ ਜਿਹੜਾ ਬਿਜਲੀ ਮਹਿਕਮੇ 'ਚ ਧਿਆਨ ਪਾ ਲਿਆ, ਉਹ ਸਾਰੇ ਜ਼ਿੰਮੇਵਾਰ ਹੋਣਗੇ।
ਨਹੀਂ ਕੋਈ ਗੱਲ ਹਾਂ ਹੋਵੇ ਗੱਡੀ ਗੱਡੀ ਤੇ ਏਸੀ ਲੱਗਾ ਹੋਇਆ ਥੋੜੀ ਕਿ ਟੁੱਟੀ ਹੋਈ ਗੱਡੀ ਤੇ ਚੱਲ ਜਾਣਾ, ਏਸੀ ਨਾ ਲੱਗਾ ਹੋਵੇ, ਪੈਸੇ ਕਿੱਥੇ ਨੇ?
ਦੋ ਹਜ਼ਾਰ ਚੌਵੀ ਨੂੰ ਉਹਨੇ ਮੈਨੂੰ ਕਿਹਾ ਕਿ ਮੈਂ ਆਪਣੇ ਪੇਕੇ ਘਰ ਜਾਣਾ ਆ। ਮੈਂ ਗੁੜੀਆ ਸਮੇਤ ਉਹਨੂੰ ਉਹਦੇ ਪੇਕੇ ਘਰ ਛੱਡ ਕੇ ਆਇਆ ਤੇ ਪੰਦਰਾਂ ਫਰਵਰੀ ਸ਼ਾਮ ਨੂੰ ਮੈਨੂੰ ਗੁੜੀਆ ਦਾ ਚਾਰ ਵਜੇ ਫੋਨ ਆਉਂਦਾ ਕਿ ਪਾਪਾ, ਮੰਮਾ ਕਿਤੇ ਚੱਲ ਗਏ ਆ। ਮੈਂ ਕਿੱਥੇ? ਇੱਥੇ ਹੋਣੀ, ਵੇਖ ਲਾ। ਪਰ ਜਦੋਂ ਗੁੜੀਆ ਨੇ ਮੈਨੂੰ ਫੇਰ ਕੀਤਾ, ਪਾਪਾ, ਮੰਮਾ ਨਹੀਂ ਲੱਭਣ ਦੀ, ਤੇ ਫਿਰ ਮੈਂ ਉੱਥੇ ਜਾ ਕੇ ਵੇਖਿਆ ਆਪਣੇ ਸਹੁਰੇ ਘਰ, ਨਾ ਤੇ ਉਹਦਾ ਬੈਗ, ਨਾ ਦਾ ਕੋਈ ਉੱਥੇ ਕੱਪੜਾ, ਕੁਝ ਵੀ ਨਹੀਂ ਹੈਗਾ। ਤੇ ਫਿਰ ਮੈਂ ਆਪਣੀ ਗੁੜੀਆ ਨੂੰ ਉੱਥੋਂ ਨਾਲ ਲੈ ਕੇ ਗੱਡੀ ਦੇ ਵਿੱਚ ਬਿਠਾ ਕੇ ਅੰਮ੍ਰਿਤਸਰ ਲੱਭਿਆ, ਸਟੇਸ਼ਨ ਤੇ, ਬੱਸ ਸਟੈਂਡ, ਜਿੱਥੇ ਜਿੱਥੇ ਮੈਂ ਵੇਖ ਸਕਦਾ ਮੈਂ ਵੇਖਿਆ, ਰਿਸ਼ਤੇਦਾਰਾਂ ਨੂੰ ਕਾਲ ਕੀਤੀ। ਪਰ ਰਾਤ ਨੂੰ ਦਸ ਸਾਢੇ ਦਸ ਵਜੇ ਕੇ ਮੈਨੂੰ ਘਰੋਂ ਫੋਨ ਆ ਪਏ, ਮੈਂ ਆਪਣੇ ਘਰ ਵਾਪਸ ਆ ਗਿਆ। ਘਰ ਆਣ ਕੇ ਮੈਂ ਆਪਣੀ ਅਲਮਾਰੀ ਚੈੱਕ ਕੀਤੀ ਆ, ਉਹਦੇ ਵਿੱਚ ਮੇਰੇ ਗਹਿਣੇ ਨਹੀਂ ਹੈਗੇ, ਆਪਣਾ ਸੋਨਾ ਤੇ ਦੋ ਲੱਖ ਰੁਪਏ ਕੈਸ਼ ਉਹ ਵੀ ਨਹੀਂ ਹੈਗਾ। ਕੁੜੀ ਕੋ ਛੱਡ ਕੇ ਗਈ? ਜੇ ਤੂੰ ਸੱਚੀ ਹਾਂ, ਤੇਰੀ ਕਾਲ ਡਿਟੇਲ ਦੇ ਵਿੱਚ ਤੂੰ ਡਾਕਟਰ ਨੂੰ ਫੋਨ ਕਿਉਂ ਕਰਦੀ ਰਹੀ? ਇੱਕ ਬੰਨੇ ਤੂੰ ਮੇਰੇ ਤੇ ਇਲਜ਼ਾਮ ਲਾਉਣੀ ਆ, ਦਰਖਾਸਤਾਂ ਦੇਣੀ ਆ ਕਿ ਮੇਰਾ ਕਿਸੇ ਮਰਦ ਨਾਲ ਕੋਈ ਸਬੰਧ ਨਹੀਂ ਆ। ਮੈਂ ਤੈਨੂੰ ਸਾਰੇ ਸਬੰਧ ਤੇਰੇ ਵਿਖਾ ਦਾਂਗਾ, ਮੇਰੇ ਕੋਲ ਇੱਕ ਇੱਕ ਤਰ੍ਹਾਂ ਪ੍ਰੂਫ ਆ। ਡਾਕਟਰ ਦੇ ਨਾਲ ਤੇਰੀ ਕੋਲ ਮੇਰੇ ਕੋਲ ਰਿਕਾਰਡਿੰਗ ਹੈਗੀ ਆ। ਤੂੰ ਡਾਕਟਰ ਦੇ ਨਾਲ ਗੱਲਾਂ ਕਰਨੀ ਆ, ਕਮਰੇ ਲੈਣ ਦੀ ਗੱਲ ਕਰਨੀ ਆ, ਰਹਿਣ ਦੀ ਗੱਲ ਕਰਨੀ ਆ, ਮੇਰੇ ਕੋਲ ਇੱਕ ਇੱਕ ਚੀਜ਼ ਹੈਗੀ ਆ।
ਕੀ ਬੋਲਦੇ ਸੀ?
वो कहते हैं मैंने नहीं रहना पापा साथ।
ਕਿਸ ਗੱਲ ਤੋਂ ਨਹੀਂ ਰਹਿਣਾ? वो बोलते, आपको कुछ बोला था कि पापा मेरे से ऐसा करते हैं? क्या बोलते?
वो कहते पापा मेरे साथ मारते हैं।
आपने देखा था कभी मारते हुए?
पापा को देखा मम्मी को कभी मारते हुए?
नहीं।
कोई कोई अ, लेट आते हुए कि मम्मी के साथ कोई फाइट हुई हो ऐसे घर में?
ਪੁੱਤ ਬੋਲੀ ਨਹੀਂ।
नहीं।
क- अ, बंद कमरा?
नहीं।
कोई ऐसी बात नहीं है। आपका रिलेशन पापा के साथ कैसा है, कैसा है संपर्क? पापा आपसे कैसे अ, बातचीत करते हैं? कोई हाइपर होते हैं? कभी लड़ाई हुई आपसे? बोल कर बताइए ना।
नहीं हुई।
नहीं हुई कभी?
नहीं।
अब आप किसके साथ रहना चाहते हो?
पापा।
वो मम्मा बोल रही है ना कि वो पापा के साथ है, इसलिए मेरी बेटी पापा की बोली बोल रही है। ऐसी कोई बात तो नहीं?
नहीं।
अब आपको पता है कि मम्मी किसी के साथ गई है? किसके साथ गई?
शिव शक्ति साथ।
शिव शक्ति के साथ गई है। पहले भी कभी आपके सामने भी कभी बात हुई थी उनसे?
हाँ।
होती थी?
ਇਹਨਾਂ ਦੀ ਦੁਕਾਨ ਦੇ ਅੰਦਰ ਇਹਨੇ ਰਾਮ ਰਹੀਮਾਂ ਦਾ ਗੁਫਾ ਬਣਾਈ ਆ। ਅੰਦਰ ਇਹਨੇ ਆਪਣਾ ਕੈਬਨ ਬਣਾਇਆ ਸਪੈਸ਼ਲ ਜਨਾਨੀਆਂ ਵਾਸਤੇ। ਜਨਾਨੀਆਂ ਇਹਨੇ ਅੰਦਰ ਬਹਾ ਕੇ ਆਪਣੀਆਂ ਜੋ ਕੰਮ- ਗੰਦੇ ਕੰਮ ਕਰਦਾ, ਜਿਹੜੇ ਕੰਮ ਮੇਰੇ ਕੋਲ ਡਾਕਟਰ ਵਾਲੇ ਨਹੀਂ ਹੈਗੇ, ਗੰਦੇ ਵਾਲੇ ਕੰਮ ਆ। ਮਗਰ ਇਹਨੇ ਆਪਣੀ ਦੁਕਾਨ ਤੇ ਬੈੱਡ ਡਾਏ ਆ। ਇਹਦੇ ਕੋਲ ਕੋਈ ਡਾਕਟਰੀ ਡਿਗਰੀ ਥੋੜਾ ਆ, ਇਹ ਇੱਕ ਮੈਡੀਕਲ ਸਟੋਰ ਆ। ਮੈਡੀਕਲ ਸਟੋਰ ਵਾਲਾ ਕੋਈ ਵੀ ਅੰਦਰ ਬੈੱਡ ਨਹੀਂ ਡਾਹ ਸਕਦਾ ਤੇ ਨਾ ਕੋਈ ਆਪਣਾ ਪਰਸਨਲੀ ਕੈਬਨ ਬਣਾ ਸਕਦਾ। ਇਹ ਕੈਬਨ ਹੀ ਨਹੀਂ ਇਸ ਕਰਕੇ ਬਣਾਇਆ ਆ ਕਿ ਆ ਜਿਹੜੇ ਗੰਦੇ ਕੰਮ ਕਰ ਛੱਡੇ। ਇਹਦੇ ਆਈ ਨਾਲੇ ਦੇ ਵਿੱਚ ਅੱਗੇ ਵੀ ਤਿੰਨ ਚਾਰ ਜਗ੍ਹਾ ਤੋਂ ਛਿੱਤਰ ਖਾਦੇ ਜੋ। ਉਹ ਸਿਰਫ ਇਸ ਕਰਕੇ ਨਹੀਂ ਬੋਲੇ ਕਿ ਸਾਡੀ ਮਤਲਬ ਬਦਨਾਮੀ ਨਾ ਹੋਵੇ। ਲੋਕੀ ਆਪਣੀ ਬਦਨਾਮੀ ਤੋਂ ਡਰਦੇ ਆ, ਇਹ ਚੀਜ਼ ਜਿਹੜੀ ਲੋਕੀ ਨਹੀਂ ਬੋਲਦੇ।
ਮੈਂ ਡਾਕਟਰ ਰਾਜੀਵ ਸ਼ਰਮਾ ਦੀ ਵਾਈਫ ਸੁਮਨ ਜੋਤੀ ਮਹਿਤੇ ਤੋਂ, ਪਿੰਡ ਮੇਰਾ ਮੈਸਮਪੁਰ ਖੁਰਦ। ਮੈਂ ਅੱਜ ਇਹਨਾਂ ਦੇ ਘਰ ਆ ਰਹੀ ਹਾਂ। ਇਹਨਾਂ ਦੇ ਘਰ ਤਾਲੇ ਲੱਗੇ ਹੋਏ ਆ। ਇਹ ਸਾਡਾ ਟੱਬਰ ਘਰੋਂ ਨਿਕਲ ਗਿਆ ਵਾ। ਮੈਂ ਇਹਦੀ ਭੈਣ ਸੀਮਾ ਦੇ ਘਰ ਵੀ ਗਈ ਆ, ਉੱਥੇ ਵੀ ਇਹਦੀ ਭੈਣ ਦੇ ਘਰ ਤਾਲੇ ਲੱਗੇ ਹੋਏ ਆ, ਇਹਦੀ ਦੁਕਾਨ ਤੇ ਵੀ ਤਾਲੇ ਲੱਗੇ ਹੋਏ ਆ। ਮੈਂ ਕੱਲ ਇਹਦੀ ਮੀਡੀਆ ਰਾਹੀਂ, ਨਿਊਜ਼ ਰਾਹੀਂ ਇਹਦੀ ਖਬਰ ਸੁਣੀ ਹੈ ਕਿ ਇਹਦੇ ਨਜਾਇਜ਼ ਜਨਾਨੀ ਨਾਲ ਸੰਬੰਧ ਹੈ, ਜਿਹੜੇ ਇਹਨੇ ਪਿਛਲੇ ਛੇ ਸੱਤ ਮਹੀਨੇ ਤੋਂ ਆਪਣੇ ਕੋਲ ਰੱਖੀ ਹੋਈ ਆ। ਇਹ ਮੰਨਦਾ ਨਹੀਂ, ਇਹ ਚੀਜ਼ ਸਾਨੂੰ ਪਤਾ ਨਹੀਂ। ਇੱਕ ਹਫ਼ਤੇ ਪਹਿਲਾਂ ਜਦੋਂ ਸਾਨੂੰ ਪਤਾ ਲੱਗਾ ਕਿ ਹੈਗਾ, ਮੇਰੇ ਭਰਾ ਨੇ ਫੋਨ ਕੀਤਾ ਇਹਨੂੰ ਕਿ ਭਾਜੀ ਹਾਂਜੀ, ਇਹ ਮੰਨਿਆ ਨਹੀਂ। ਉਸ ਤੋਂ ਬਾਅਦ ਕੱਲ ਸਾਨੂੰ ਮੀਡੀਆ ਰਾਹੀਂ ਅਹ ਜਿਸ ਦੀ ਵੋਟੀ ਇਹਨੇ ਖੜੀ ਹੋਈ ਆ, ਉਹਨੇ ਕਾਨਫਰੰਸ ਕਰਵਾਈ, ਉਹਦੇ ਜ਼ਰੀਏ ਸਾਨੂੰ ਇਹਦੇ ਖਿਲਾਫ ਸਬੂਤ ਸਾਰਾ ਕੁਝ ਮਿਲ ਚੁੱਕਾ ਹੈ। ਇਹ ਨਜਾਇਜ਼ ਜਨਾਨੀ ਰੱਖਣ ਡਿਆ। ਮੈਨੂੰ ਮੇਰੇ ਵਿਆਹ ਨੂੰ ਛੇ ਸਾਲ ਹੋ ਚੁੱਕੇ ਆ। ਬਹੁਤ ਵਾਰ ਮੇਰੇ ਨਾਲ ਲੜਾਈ ਝਗੜਾ ਹੋਇਆ। ਹਰ ਵਾਰੀ ਇਹਦਾ ਲੜਾਈ ਝਗੜਾ ਜਨਾਨੀਆਂ ਨਾਲ ਹੀ ਹੋਇਆ ਵਾ, ਕਿਉਂਕਿ ਇਹਦੇ ਨਜਾਇਜ਼ ਸੰਬੰਧ ਬਹੁਤ ਟਾਈਮ ਤੋਂ ਹੀ। ਹਰ ਵਾਰੀ ਲੜਾਈ ਝਗੜਾ ਹੁੰਦਾ ਸੀ। ਮੈਂ ਆਪਣੇ ਘਰਦਿਆਂ ਨੂੰ ਦੱਸਦੀ ਹਾਂ, ਮੇਰਾ ਪੇਕਾ ਪਰਿਵਾਰ ਮੇਰਾ ਮਾਂ ਪਿਓ ਨਹੀਂ ਹੈਗਾ, ਮੇਰਾ ਭਰਾ ਅਹ, ਮੈਂ ਨੌਕਰੀ ਕਰਨ ਡਿਆ ਵਾ। ਉਹ ਮੈਨੂੰ ਇਹੋ ਹੀ ਕਹਿੰਦਾ ਤੇ ਚੱਲ ਕੋਈ ਗੱਲ ਨਹੀਂ, ਵਸ ਜਾ, ਕੋਈ ਗੱਲ ਨਹੀਂ, ਵਸ ਜਾ। ਉਹ ਆਉਂਦੇ ਹੀ ਫੈਸਲਾ ਕਰਕੇ ਮੈਨੂੰ ਛੱਡ ਜਾਂਦੇ। ਇਹ ਉਦੋਂ ਵੀ ਮੈਨੂੰ ਕਹਿੰਦਾ ਕਿ ਜੋ ਕਰਨਾ ਕਰ ਲੈ, ਮੇਰੇ ਸੰਬੰਧ ਹੈਗੇ ਹੀ ਜਨਾਨੀਆਂ ਨਾਲ ਤੇ ਹੈਗੇ ਹੀ। ਉਸ ਤੋਂ ਬਾਅਦ ਇਹਦੀ ਭੈਣ, ਇਹਦੀ ਮਾਂ ਤੇ ਇਹਦਾ ਪਿਓ, ਇਹ ਸਾਰਾ ਟੱਬਰ ਰਲੇ ਹੋਏ। ਮੈਂ ਬੜੀ ਵਾਰੀ ਇਹਦੀ ਭੈਣ ਨੂੰ ਸਭ- ਇਹਦਾ ਫੋਨ ਵਿਖਾਇਆ ਕਿ ਵੇਖੋ ਉਹਦੇ ਵਿੱਚ ਇਹਦੇ ਅਹ, ਆਹ ਗੱਲਾਂ ਕਰਦਾ। ਉਦੋਂ ਵੀ ਇਹਦੀ ਮਾਂ ਭੈਣ ਮੇਰੇ ਨਾਲ ਹੀ ਲੜਦੀ। ਉਹ ਕਿਤੇ ਦਾ ਮਰਮਈਆ ਧਿਆਨਪਾਲ ਜਿਹੜਾ ਬਿਜਲੀ ਬੋਰਡ ਦੇ ਵਿੱਚ, ਉਹ ਵੀ ਆਣ ਕੇ ਮੇਰੇ ਨਾਲ ਹੀ ਲੜਦਾ ਸੀ, ਮੇਰੇ ਨਾਲ ਹੀ ਮਾਰ ਕਟਾਈ ਕਰਦੇ। ਕੁਝ ਸਮਾਂ ਪਹਿਲੇ ਮੈਨੂੰ ਅੱਠ ਨੌਂ ਮਹੀਨੇ ਤੋਂ ਇਹਨਾਂ ਨੇ ਘਰੋਂ ਬਾਹਰ ਕੱਢਿਆ ਹੋਇਆ ਹੈ, ਕਿਉਂਕਿ ਇਹਦੇ ਜਦੋਂ ਵੀ ਗੱਲ ਹੁੰਦੀ ਇਹਦੇ ਸਬੰਧ ਦੇ ਇਸ ਜਨਾਨੀ ਨਾਲ ਵੀ। ਮੈਨੂੰ ਉਦੋਂ ਇਹ ਨਹੀਂ ਸੀ ਪਤਾ ਕਿ ਜਨਾਨੀ ਕੌਣ ਆ। ਇਹਨਾਂ ਮੈਨੂੰ ਪਤਾ ਸੀ ਕਿ ਇੱਕ ਜਨਾਨੀ ਨਾਲ ਦੀ ਗੱਲਬਾਤ ਹੁੰਦੀ, ਜਿਹਦੇ ਕਰਕੇ ਮੇਰਾ ਪਿਛਲੇ ਜੂਨ ਮਹੀਨੇ ਮਹੀਨੇ ਤੋਂ ਮੇਰੇ ਨਾਲ ਲੜਨਾ ਸ਼ੁਰੂ ਹੋ ਗਿਆ। ਇਹਦੀ ਮਾਂ ਨੇ ਮੈਨੂੰ ਕਹਿਣਾ, ਨਿਕਲ ਜਾ, ਅਸੀਂ ਆਪਣੇ ਮੁੰਡੇ ਦਾ ਤੀਸਰਾ ਵਿਆਹ ਕਰਨਾ, ਉਹਦੀ ਲਵ ਮੈਰਿਜ ਕਰਨੀ। ਇਸ ਚੱਕਰ ਦੇ ਵਿੱਚ ਮੇਰਾ ਤਮਾਸ਼ਾ ਲੱਗਦਾ ਸੀ। ਇਹਦੇ ਪੂਰੀ ਗਲੀ 'ਚ ਪਤਾ ਕਿ ਇਹ ਮੇਰੇ ਨਾਲ ਲੜਦੇ ਸੀ। ਇਹਦਾ ਪਿਓ ਸ਼ਰਾਬ ਪੀ ਕੇ ਮੈਨੂੰ ਗਾਲਾਂ ਕੱਢਦਾ ਸੀ ਕਿ ਨਿਕਲ ਮੇਰੇ ਘਰੋਂ, ਨਿਕਲ ਮੇਰੇ ਘਰੋਂ, ਅਸੀਂ ਤੀਸਰਾ ਵਿਆਹ ਕਰ ਲਾਂਗੇ। ਉਹਦੇ ਬਾਵਜੂਦ ਵੀ ਮੇਰੇ ਘਰ ਦੇ ਨੇ ਆਉਣਾ, ਮੈਨੂੰ ਸਮਝਾ ਕੇ ਚੱਲ ਜਾਣਾ। ਇਸ ਵਾਰ ਜਦੋਂ ਮੇਰੀ ਲੜਾਈ ਹੋਈ ਆ, ਰਾਤ ਨੇ ਮੇਰੇ ਨਾਲ ਮਾਰ ਕਟਾਈ ਕੀਤੀ ਆ, ਮੈਨੂੰ ਕੁੱਟਿਆ ਮਾਰਿਆ ਵਾ, ਮੇਰੇ ਨਾਲ ਲੜਾਈ ਕੀਤੀ ਆ। ਫਿਰ ਮੇਰੇ ਘਰ ਦੇ ਅਗਲੇ ਦਿਨ ਆਏ ਆ, ਉਹਨਾਂ ਨੇ ਆਣ ਕੇ ਇਹਨਾਂ ਨਾਲ ਗੱਲ ਕੀਤੀ। ਇਹ ਮੇਰੇ ਘਰਦਿਆਂ ਦੇ ਵੀ ਹੱਥੋਂ ਪਾਈ ਪਿਆ, ਇਹ ਉਹਦੇ ਵਿੱਚ ਇਹਦਾ ਭਣੇਵਾਂ, ਇਹਦਾ ਸਾਰਾ ਟੱਬਰ ਸਾਰਾ ਟੱਬਰ ਹੀ। ਫਿਰ ਵੀ ਇਹਨਾਂ ਨੇ ਮੈਨੂੰ ਘਰੋਂ ਕੱਢਿਆ। ਉਸ ਟਾਈਮ ਮੇਰੀ ਇੰਨੀ ਕੰਡੀਸ਼ਨ ਮਾੜੀ ਸੀ ਕਿ ਮੇਰਾ ਬੀਪੀ ਦੋ ਸੌ ਤੀਹ, ਜਿਹਦੇ ਬਾਵਜੂਦ ਵੀ ਇਹਨੇ ਮੈਨੂੰ ਪੁੱਛਿਆ ਗਿੱਛਿਆ ਨਹੀਂ। ਮੈਂ ਇਹਨੂੰ ਚਾਰ ਫੋਨ ਕੀਤੇ ਕਿ ਮੈਨੂੰ ਦਵਾਈ ਦੇ ਜਾ, ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਮੈਂ ਸਾਰਾ ਦਿਨ ਕਮਰੇ 'ਚ ਮਰਦੀ ਰਹੀ, ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਮੇਰੇ ਘਰ ਦੇ ਆਏ, ਉਹਨਾਂ ਨੇ ਆਣ ਕੇ ਤੇ ਮੈਨੂੰ ਦਵਾਈ ਦਿੱਤੀ, ਦਵਾਈ ਲੈ ਕੇ ਗਏ, ਹਸਪੀਟਲ ਲੈ ਕੇ ਗਏ, ਉੱਥੋਂ ਦਵਾਈ ਲਿਆਂਦੀ। ਫਿਰ ਇਹਦੇ ਨਾਲ ਗੱਲ ਕੀਤੀ। ਇਹਨੇ ਇੱਕ ਵਾਰੀ ਨਹੀਂ ਮੈਨੂੰ ਕਿਹਾ ਕਿ ਤੂੰ ਇਸ ਘਰ 'ਚ ਰਹਿ। ਇਹਨੇ ਇਹਦੀ ਮਾਂ ਕਹਿੰਦੀ ਨਿਕਲ ਨਿਕਲ। ਇਹਦੀ ਮਾਂ ਨੇ, ਇਹਦੀ ਭੈਣ ਨੇ ਮੈਨੂੰ ਜ਼ਬਰਦਸਤੀ ਘਰੋਂ ਬਾਹਰ ਕੱਢਿਆ। ਉਹ ਕਿਤੇ ਇਹ ਆਪਣੀ ਭੈਣ ਦੇ ਸਾਹਮਣੇ ਬੋਲਦਾ ਨਹੀਂ। ਸਾਰਾ ਦਿਨ ਇਹਦੀ ਭੈਣ ਇੱਥੇ ਬੈਠੀ ਰਹਿੰਦੀ ਆ, ਮੈਨੂੰ ਅਹ, ਘਰ 'ਚ ਵਸਣ ਨਹੀਂ ਦਿੰਦੀ ਹੈ, ਕਿਉਂਕਿ ਉਹ ਮੈਨੂੰ ਵਸਾਉਣਾ ਵੇ, ਮੈਂ ਇਸ ਘਰ 'ਚ ਵਸਣਾ ਵਾ, ਇਹਦੇ ਲੋਕਾਂ ਦੀਆਂ ਜਨ- ਜਨਾਨੀਆਂ ਨਾਲ ਸੰਬੰਧ ਵਾ, ਮੈਂ ਇਸ ਘਰ 'ਚ ਵਸਣਾ ਵਾ, ਵਸਣਾ ਵਾ।
ਸੋ Rozana Dastak ਨਾਲ ਜੁੜ ਚੁੱਕੇ ਹੋ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ। ਅੱਜ ਅਜਨਾਲਾ ਸ਼ਹਿਰ 'ਚ ਮੌਜੂਦ ਹਾਂ, ਜਿੱਥੇ ਇੱਕ ਮਹਿਲਾ ਨੇ ਇੱਕ ਘਰ ਦਾ ਦਰਵਾਜ਼ਾ ਖੜਕਾ ਕੇ ਦਾਅਵਾ ਕੀਤਾ ਕਿ ਉਸਦੇ ਘਰ ਵਾਲੇ ਨੇ ਪਿਛਲੇ ਦਸ ਮਹੀਨੇ ਤੋਂ ਉਹਨੂੰ ਘਰੋਂ ਬਾਹਰ ਕੱਢਿਆ ਹੋਇਆ ਔਰ ਕਿਸੇ ਹੋਰ ਔਰਤ ਦੇ ਨਾਲ ਰਹਿ ਰਿਹਾ, ਜੋ ਕਿ ਉਹਨੂੰ ਕੱਲ ਵਾਇਰਲ ਖਬਰਾਂ ਤੋਂ ਪਤਾ ਲੱਗਾ। ਔਰ ਇਸ ਵੇਲੇ ਪੁਲਿਸ ਨੂੰ ਦਰਖਾਸਤ ਦੇ ਕੇ ਔਰ ਨਾਲ ਬਾਕੀ ਪਰਿਵਾਰਕ ਮੈਂਬਰਾਂ ਨੂੰ ਲੈ ਕੇ ਵੀ ਪਹੁੰਚੇ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਅਜਿਹਾ ਕੀ ਮਸਲਾ ਬਣ ਗਿਆ ਕਿ ਇੰਨੀ ਗਰਮੀ ਦੇ ਵਿੱਚ ਇੱਕ ਦਰਵਾਜ਼ੇ ਦੇ ਬਾਹਰ ਬਹਿ ਕੇ ਜਿਹੜੀ ਆਪਣੀ ਇਹ ਗੱਲ ਉਹ ਰੱਖਣੀ ਪੈ ਰਹੀ ਹੈ ਆਉਂਦੇ ਜਾਂਦੇ ਰਾਹਗੀਰਾਂ ਦੇ ਕੋਲ। ਭਾਜੀ, ਕੀ ਮਸਲਾ ਤੇ ਤੁਹਾਡੇ ਕੀ ਲੱਗਦੇ ਨੇ?
ਭਾਜੀ, ਮੇਰੇ ਸਿਸਟਰ ਵਾ ਤੇ ਮਤਲਬ ਇਹਨਾਂ ਦਾ ਪੰਜ ਛੇ ਛੇ ਸਾਲ ਪਹਿਲਾਂ ਇੱਥੇ ਵਿਆਹ ਹੋਇਆ ਸੀ ਤੇ ਉਸ ਤੋਂ ਬਾਅਦ ਹੀ ਮਤਲਬ ਇਹਨਾਂ ਦੇ ਲੜਾਈ ਝਗੜੇ, ਮਤਲਬ ਛੋਟੀਆਂ ਮੋਟੀਆਂ ਗੱਲਾਂ ਦਾ, ਮਤਲਬ ਉਹਦੇ ਜ- ਜਨਾਨੀ ਨਾਲ ਗੱਲਬਾਤ, ਅਸੀਂ ਫਿਰ ਸਮਝਾਉਣਾ ਇਹਨੂੰ ਵੀ ਚਲੋ ਡਾਕਟਰ ਵਾ, ਇਹੋ ਜਿਹੇ ਪੇਸ਼ੇ ਇਹੋ ਜਿਹੇ ਕੰਮ ਹੁੰਦੇ ਆ। ਅਸੀਂ ਫਿਰ ਵੀ ਸਮਝਾ ਬੁਝਾ ਕੇ ਉਹਨਾਂ ਨੂੰ ਛੱਡ ਜਾਂਦੇ ਰਹੇ ਆ। ਸੱਤ ਅੱਠ ਮਹੀਨੇ ਪਹਿਲਾਂ ਇਹਨਾਂ ਦਾ ਮਤਲਬ ਬਹੁਤ ਜ਼ਿਆਦਾ ਮਤਲਬ ਕਿ ਹੱਦੋਂ ਵੱਧ ਕੰਮ ਹੋ ਗਿਆ ਸੀ, ਬਿਮਾਰੀ ਨੇ ਫੋਨ ਕੀਤਾ। ਮੈਂ ਤਾਂ ਭਾਈ ਉਸ ਟਾਈਮ ਡਿਊਟੀ ਤੇ ਆ, ਤੁਹਾਨੂੰ ਪਤਾ ਫੌਜੀ ਬੰਦਾ ਤੇ ਆ ਸਕਦਾ ਨਹੀਂ, ਠੀਕ ਆ। ਤੇ ਮੇਰੇ ਚਾਚਾ ਜੀ ਇਹ ਵੀ ਛੁੱਟੀ ਲੈ ਗਏ, ਮੈਂ ਵੀ ਇਸੇ ਕਰਕੇ ਛੁੱਟੀ ਲੈ ਕੇ ਆਇਆ ਵਾਂ। ਆ ਮਹੀਨਾ ਕੁ ਪਹਿਲਾਂ ਨੂੰ ਪਤਾ ਲੱਗਾ ਕਿ ਇਹਨੇ ਕੋਈ ਜ- ਨਾਲੇ ਦੀ ਕੋਈ ਨਹੁੰ ਆ ਕਿਸੇ ਦੀ, ਉਹ ਮਤਲਬ ਇਹਨੇ ਬਾਹਰ ਰੱਖੀ ਹੋਈ ਆ। ਸਾਡੇ ਮਤਲਬ ਨਾਲੇ ਰਿਸ਼ਤੇਦਾਰ ਆ, ਉਹਨਾਂ ਦੇ ਮਾਧਿਅਮ ਨਾਲ ਸਾਨੂੰ ਪਤਾ ਲੱਗਾ।
ਸੋ ਕੀ ਨਾਂ ਕੀ ਹੈ ਇਹਦਾ?
ਇਹਦਾ ਨਾਮ ਭਾਈ ਰਜੀਵ ਕੁਮਾਰ।
ਰਜੀਵ ਕੁਮਾਰ। ਤੁਹਾਡਾ ਕੀ ਲੱਗਦਾ ਹੈ?
ਮੇਰਾ ਭਾਈ ਜੀਜਾ ਜੀ। ਹਾਂਜੀ।
ਉਹ ਗੱਲ ਹੋਈ ਜਦੋਂ ਇਹਨਾਂ ਨੂੰ ਘਰੋਂ ਗਏ ਨੇ, ਕਹਿੰਦੇ ਦਸ ਮਹੀਨੇ ਹੋ ਗਏ, ਉਹ ਤੋਂ ਬਾਅਦ ਉਹਨਾਂ ਕੋਲ ਗੱਲਬਾਤ ਹੁੰਦੀ ਰਹੀ ਹੈ?
ਉਸ ਤੋਂ ਬਾਅਦ ਭਾਈ ਇਹਨਾਂ ਨੇ ਫੋਨ ਕੀਤਾ ਵਾ ਉਹਨੂੰ ਕਰਵਾ ਚੌਥ ਤੇ, ਕਰਵਾ ਚੌਥ ਦੇ ਵਰਤ ਤੇ ਜਾਣ ਤੋਂ ਇੱਕ ਮਹੀਨੇ ਦੋ ਮਹੀਨੇ ਮਹੀਨੇ ਬਾਅਦ ਹੀ ਕਰਵਾ ਚੌਥ ਦਾ ਵਰਤ ਸੀ। ਇਹਨੇ ਤਿੰਨ ਚਾਰ ਵਾਰ ਫੋਨ ਕੀਤਾ ਪਰ ਉਹਨਾਂ ਕੋਈ ਫੋਨ ਦਾ ਰਿਪਲਾਈ ਨਹੀਂ ਕੀਤਾ, ਨਾ ਉਹਨਾਂ ਫੋਨ ਚੁੱਕਿਆ, ਨਾ ਕੋਈ ਗੱਲਬਾਤ ਕੀਤੀ ਹੈ। ਜਦੋਂ ਕੋਈ ਗੱਲਬਾਤ ਨਹੀਂ ਕੀਤੀ ਤੇ ਕੋਈ ਗੱਲ ਨਹੀਂ ਕੀਤੀ। ਹੁਣ ਅਸੀਂ ਵੇਖੋ ਭਾਈ ਕੋਈ ਕਾਰਵਾਈ ਨਹੀਂ ਕੀਤੀ ਕਿ ਚਲੋ ਅੱਜ ਨਹੀਂ ਕੱਲ੍ਹ ਨਹੀਂ ਕੁੜੀ ਨੂੰ ਆਪਾਂ ਉੱਥੇ ਵਸਾਉਣਾ, ਕਿਉਂਕਿ ਮਦਰ ਫਾਦਰ ਦੀ ਕੁੜੀ ਤੇ ਹੈ ਨਹੀਂ ਆ। ਮੈਂ ਹੁਣ ਫੌਜ 'ਚ ਹਾਂ, ਮੈਂ ਰਹਿ ਨਹੀਂ ਸਕਦਾ। ਦੂਸਰਾ ਆਪਾਂ ਇਹਦਾ ਵਿਆਹ ਕੀਤਾ, ਇਹਦਾ ਵੀ ਦੂਸਰਾ ਵਿਆਹ ਸੀ, ਇਹਦਾ ਵੀ ਦੂਸਰਾ ਵਿਆਹ ਸੀ। ਉਹਦੇ ਬਾਵਜੂਦ ਵੀ ਇਹਨਾਂ ਨੇ ਫਿਰ ਇਹੋ ਕੰਮ ਕਰਨੇ ਸਟਾਰਟ ਕਰ ਦਿੱਤੇ।
ਹੁਣ ਉਸ ਤੋਂ ਬਾਅਦ ਜਦੋਂ ਸਾਨੂੰ ਮਹੀਨੇ ਪਹਿਲਾਂ ਪਤਾ ਲੱਗਾ ਤੇ ਮੈਂ ਵੀਹ ਕੁ ਦਿਨ ਪਹਿਲਾਂ ਮੈਨੂੰ ਜਦੋਂ ਪਤਾ ਲੱਗਾ ਤੇ ਮੈਂ ਇਹਨਾਂ ਨਾਲ ਆਪਣੇ ਭਾਈਏ ਨਾਲ ਗੱਲ ਕੀਤੀ ਫੋਨ ਤੇ। ਮੈਂ ਕਿਹਾ ਭਾਈਆ ਜੀ, ਇੱਦਾਂ ਕਰਕੇ ਮੈਨੂੰ ਪਤਾ ਲੱਗਾ ਵੀ ਗੱਲਬਾਤ ਆ ਤੁਹਾਡੀ, ਤੇ ਜੇ ਕੋਈ ਗੱਲਬਾਤ ਹੈਗੀ ਤੇ ਭਾਈਆ ਛੱਡੋ, ਐਵੇਂ ਇਹੋ ਜਿਹੇ ਕੰਮ ਦਾ ਕੋਈ ਫਾਇਦਾ ਨਹੀਂ ਹੈ। ਇਹਨਾਂ ਮੈਨੂੰ ਕਿਹਾ ਕਿ ਮੇਰਾ ਵਿਪਨ ਕੋਈ ਗੱਲਬਾਤ ਹੈ ਨਹੀਂ ਹੈ। ਆਪਾਂ ਉਸ ਤੋਂ ਬਾਅਦ ਫੋਨ ਨਹੀਂ ਕੀਤਾ। ਫਿਰ ਆ ਭਾਈ ਪਿਛਲੇ ਤਿੰਨ ਦਿਨ ਪਹਿਲਾਂ ਮੈਨੂੰ ਭਾਈ ਰਿਕਾਰਡਿੰਗਾਂ ਆਈਆਂ ਵਾ। ਜਦੋਂ ਮੈਂ ਰਿਕਾਰਡਿੰਗਾਂ ਸੁਣੀਆਂ ਤੇ ਇਹਨਾਂ ਦੀਆਂ ਇੱਕ ਜਨਾਨੀ ਦੇ ਨਾਲ ਰਿਕਾਰਡਿੰਗਾਂ ਵਾਇਰਲ ਹੋਈਆਂ।
ਕੌਣ ਹੈ ਉਹ ਜਨਾਨੀ?
ਉਹ ਜਨਾਨੀ ਜਿਹੜੀ ਮਤਲਬ ਸ਼ਾਇਦ ਉਹਦਾ ਨਾਂ ਆਰਤੀ ਆ ਤੇ ਉਹ ਨਾਲੇ ਦੀ ਆ ਜਨਾਨੀ। ਤੇ ਉਹ ਜਿਹੜੇ ਮਤਲਬ ਇਹਨਾਂ ਨੇ ਕੱਲ ਵੀਡੀਓ ਕਾਲ ਜਿਹੜੀ ਆ ਵੀ ਵਾਇਰਲ ਹੋਈ ਆ, ਜਿਹੜਾ ਆ ਬੇਟੀ ਦੀ ਸ਼ਾਇਦ ਮਾਂ ਵਾ ਜਿਹਨਾਂ ਵੀਡੀਓ ਕਾਨਫਰੰਸ ਕੀਤੀ ਆ, ਤੇ ਉਹਨਾਂ ਨੇ ਜਦੋਂ ਅਸੀਂ ਚ- ਆਪਣਾ ਫਿਰ ਸੁਣੀ ਆ ਤੇ ਉਹਨੂੰ ਇਹਨਾਂ ਕਿਤੇ ਬਾਹਰ ਮਤਲਬ ਗੱਲਬਾਤ ਕਰਦੇ ਆ ਕਿ ਹਾਂ ਮੇਰਾ ਇੰਨਾ ਖਰਚਾ ਹੋ ਗਿਆ, ਮੈਂ ਤੈਨੂੰ ਇੱਥੇ ਰੱਖਿਆ, ਤੈਨੂੰ ਅੰਮ੍ਰਿਤਸਰ ਲੈ ਆਉਣਾ। ਮੈਂ ਇਸ ਸੰਬੰਧੀ ਫਿਰ ਉਹਨਾਂ ਨਾਲ ਗੱਲ ਕੀਤੀ ਆ। ਮੈਂ ਕਿਹਾ ਤੁਸੀਂ ਕਹਿੰਦੇ ਮੇਰੀ ਗੱਲਬਾਤ ਨਹੀਂ ਆ ਤੇ ਰਿਕਾਰਡਿੰਗਾਂ ਪੂਰੀਆਂ ਸ਼ੋਅ ਹੁੰਦੀਆਂ, ਹੁਣ ਆਪਾਂ ਇਹ ਤੋਂ ਦੱਸੋ ਕੀ ਗੱਲ ਕਰੀਏ? ਕਹਿੰਦੇ ਨਹੀਂ ਇਹਦੇ ਰਿਕਾਰਡਿੰਗ ਇਦਾਂ ਉਹ ਤਾਂ। ਮੈਂ ਕਿਹਾ ਚਲੋ ਇੱਕ ਦੀ ਗੱਲ ਉਹ ਵਿੱਚ ਤੁਹਾਡੀ ਮਦਰ ਦੀ ਆ, ਫਾਦਰ ਦੀ, ਸਾਰੇ ਦੀ ਰਿਕਾਰਡਿੰਗ ਵਿੱਚ ਆਉਂਦੀ ਆ, ਇਹਦੇ ਕੋਈ ਝੂਠ ਨਹੀਂ ਹੋ ਸਕਦਾ। ਇੱਕ ਬੰਦਾ ਏਆਈ ਨਾਲ ਰਿਕਾਰਡਿੰਗ ਬਣਾ ਦੂਗਾ ਜੀ, ਦੋ ਬਣਾ ਦੂ ਤੇ ਪੰਜ ਪੰਜ ਸੱਤ ਰਿਕਾਰਡਿੰਗਾਂ ਵਾ। ਇਹ ਕਹਿੰਦੇ ਨਹੀਂ। ਫਿਰ ਉਸ ਤੋਂ ਬਾਅਦ ਮੈਂ ਪੁੱਛਿਆ ਕਿ ਮੈਂ ਕਿਹਾ ਹਾਂਜੀ ਵੀ ਤੁਸੀਂ ਇਹਨੂੰ ਰੱਖਦਾ ਨਹੀਂ, ਅਸੀਂ ਸੋਚਾਂਗੇ, ਗੱਲਬਾਤ ਕਰਾਂਗੇ। ਫਿਰ ਆਪਾਂ ਇਹਨਾਂ ਦੇ ਚਾਚਾ ਜੀ ਨੂੰ ਵੀ ਫੋਨ ਕੀਤਾ ਵਾ ਕਿ ਚਾਚਾ ਜੀ ਉਹਨਾਂ ਨਾਲ ਗੱਲ ਕਰੋ ਕਿ ਆਪਾਂ ਇਹਨੂੰ ਵਸਾ ਦਿੰਦੇ, ਐਵੇਂ ਕਿਹਦੀ ਨਹੁੰ ਕੱਢ ਕੇ ਖੜੀ ਆ, ਉਹਨਾਂ ਦਾ ਰੱਟਾ ਪੈਣ ਡਿਆ ਵਾ, ਉਹ ਇਹਨਾਂ ਨਾਲ ਲੜਾਈ ਝਗੜਾ ਕਰਨ ਡੇ ਆ। ਹੁਣ ਕੱਲ ਨੂੰ ਵੀ ਗੱਲਬਾਤ ਹੁੰਦੀ ਆ ਸੌ ਚੀਜ਼ ਐਂ ਇਹਦੇ ਕਰਕੇ ਚਾਚਾ ਜੀ ਨੂੰ ਫੋਨ ਕੀਤਾ, ਉਹ ਵੀ ਕਹਿੰਦੇ ਕਿ ਨਹੀਂ ਮੇਰੇ ਨਾਲ ਕੋਈ ਗੱਲ ਨਹੀਂ, ਤੁਸੀਂ ਆਪੇ ਜਾ ਕੇ ਗੱਲ ਕਰ ਲਓ। ਮੈਂ ਵੀ ਫੋਨ ਕੀਤਾ ਇਹਨਾਂ ਨੂੰ, ਇਹਨਾਂ ਉਹਦਾ ਵੀ ਕੋਈ ਨਿਆਂ ਨਹੀਂ ਕੀਤਾ। ਹੁਣ ਕੱਲ ਜਦੋਂ ਅਸੀਂ ਵਾਇਰਲ ਵੀਡੀਓ ਵੇਖੀ ਆ, ਜਦੋਂ ਇਹਨਾਂ ਦੀ ਆਪਣਾ ਕੋਈ ਦੁਕਾਨ ਦੇ ਗਾੜੀ ਕਿ ਆਹ ਕਰਕੇ ਕੀਤਾ ਵਾ, ਉਸ ਤੋਂ ਬਾਅਦ ਅਸੀਂ ਆਪਣਾ ਮਾਨਯੋਗ ਡੀਐਸਪੀ ਸਾਹਿਬ ਨੂੰ ਦਰਖਾਸਤ ਦੇਣ ਆਏ ਆ। ਤੇ ਆਹ ਵੇਖੋ ਸਭ ਤੋਂ ਵੱਡੀ ਗੱਲ ਕਿ ਇੱਕ ਛੇ ਛੇ ਸਾਲ ਹੋ ਗਏ ਆ, ਅੱਜ ਤੱਕ ਇਹ ਬੰਦੇ ਨੇ ਆਪਣੀ ਮੇਰੀ ਸ- ਮਤਲਬ ਆਪਣੀ ਵਾਈਫ ਦਾ ਆਧਾਰ ਕਾਰਡ ਹੀ ਉਹਨੇ ਆਪਣੇ ਨਾਂ ਤੇ ਨਹੀਂ ਕਰਾਇਆ। ਇਹ ਤੋਂ ਵੱਡਾ ਮਤਲਬ ਕੀ ਪ੍ਰੂਫ ਹੋ ਸਕਦਾ ਕਿ ਜਿਹੜੇ ਬੰਦੇ ਨੇ ਮਤਲਬ ਕਰਪਟ ਕੰਮ ਕਰਨਾ ਹੋਵੇ, ਫਰਾਡ ਕੰਮ ਕਰਨਾ ਹੋਵੇ।
ਫਰਾਡ ਫਰਾਡ ਕਰਨ ਡਿਆ ਜੇ। ਸੋ ਆ ਤੁਸੀਂ ਇਹਨਾਂ ਨੂੰ ਦੱਸਿਆ ਅੱਜ ਆਉਣ ਬਾਰੇ ਵੀ ਅਸੀਂ ਤੁਹਾਨੂੰ ਮਿਲਣ ਆ ਰਹੇ ਹਾਂ ਜਾਂ ਨਹੀਂ?
ਨਹੀਂ ਭਾਈ, ਇਹਨਾਂ ਨਾਲ ਕੋਈ ਕੰਟੈਕਟ ਨਹੀਂ ਹੋਇਆ। ਪਰਸੋਂ ਗੱਲ ਕੀਤੀ ਆ ਤੇ ਉਹਨਾਂ ਦਾ ਫੋਨ ਬੰਦ ਆਉਣ ਡਿਆ ਸੀ।
ਅੱਛਾ, ਸੋ ਅੰ- ਅੰਦਰ ਵੀ ਦਿਖਾਈ, ਕਾਰ ਵੀ ਘਰ ਖੜੀ ਆ, ਕਿਸੇ ਆਂਢ ਗੁਆਂਢ ਪੁੱਛਿਆ ਕਿ
ਹਾਂਜੀ, ਉਹਨਾਂ ਦਾ ਨਹੀਂ ਭਾਈ, ਅਸੀਂ ਤਾਂ ਜੇ ਮਤਲਬ ਉੱਥੋਂ ਆਏ ਹੀ ਆ, ਪਰ ਇੱਥੇ
ਸਰ
ਸੋ ਸੋ ਭੈਣ ਜੀ, ਤੁਸੀਂ ਦੱਸ ਸਕਦੇ ਹੋ ਕਦੋਂ ਗਏ ਹੋ, ਕੀ ਇਹਨਾਂ ਨਾਰਾਜ਼ਗੀ ਕੀ ਹੋਈ ਤੁਹਾਡੀ ਘਰ ਜਾਣ ਦੀ, ਵਾਪਸ ਜਿਹੜਾ ਘਰ ਛੱਡ ਕੇ ਗਏ ਹੋ?
ਤੇ ਸ਼ਾਇਦ ਨਹੀਂ।
ਸਰ, ਮੈਂ ਇਹਦਾ ਜਦੋਂ ਵੀ ਹੁੰਦਾ ਨਾ, ਇਹਨੂੰ ਕਦੀ ਜਨਾਨੀਆਂ ਦੇ ਫੋਨ ਮੈਸੇਜ ਆਉਣੇ ਸ਼ੁਰੂ ਹੋ ਜਾਂਦੇ ਸੀ। ਮੈਂ ਜਦੋਂ ਪੁੱਛਣਾ, ਇਹਦੀ ਮਾਂ ਨੇ ਆਪਣੇ ਜਰੀਏ ਮੇਰੇ ਨਾਲ ਕਲੇਸ਼ ਪਾ ਲੈਣਾ। ਮੈਂ ਇਹਨਾਂ ਨੂੰ ਦੱਸਣਾ ਕਿ ਇਹਦੀ ਕੋਈ ਨਾ ਕੋਈ ਗੱਲ ਵਾ। ਉਦੋਂ ਆ ਦਸ ਮਹੀਨੇ ਦੇ ਵਿੱਚ ਨਾ, ਆਹ ਪਿਛਲੇ ਜੂਨ ਮਹੀਨੇ ਤੋਂ ਇਹ ਮੇਰੇ ਨਾਲ ਇਦਾਂ ਰਹਿਣ ਲੱਗ ਪਿਆ ਸੀ ਕਿ ਜਿੱਦਾਂ ਮਤਲਬ ਕਿ ਹਰ ਗੱਲ ਤੇ ਲੜਨਾ, ਤੇ ਮੈਨੂੰ ਪ- ਸਾਰੀ ਸਾਰੀ ਰਾਤ ਇਹ ਸੌਂਦਾ ਨਹੀਂ ਸੀ, ਫੋਨ ਤੇ ਲੱਗਾ ਰਹਿੰਦਾ ਸੀ। ਜਦੋਂ ਮੈਂ ਉੱਠ ਕੇ ਬਾਥਰੂਮ ਵੱਲ ਜਾਣਾ ਤੇ ਇਹਨੇ ਫੋਨ ਆਪਣਾ ਨੀਚੇ ਰੱਖ ਲੈਣਾ, ਜਿਹਦੇ ਕਰਕੇ ਮੈਨੂੰ ਨਹੀਂ ਪਤਾ ਲੱਗਦਾ। ਇਹ ਤੇ ਮੈਨੂੰ ਪਤਾ ਕਿ ਜਨਾ ਮਤਲਬ ਕਿ ਇਹਦੀ ਗੱਲਬਾਤ ਹੁੰਦੀ ਆ, ਪਰ ਇਹ ਨਹੀਂ ਪਤਾ ਕਿ ਕੌਣ ਆ ਕੌਣ ਨਹੀਂ। ਤੇ ਉਦੋਂ ਇਹਨੇ ਇਹ- ਉਹਦੇ ਚੱਲਦੇ ਹੀ ਇਹਨੇ ਮੈਨੂੰ ਘਰੋਂ ਬਾਹਰ ਕੱਢਿਆ, ਲੜਾਈ ਝਗੜਾ ਪਾਇਆ। ਮੈਂ ਉਸ ਦਿਨ ਇੰਨੀ ਕੁ ਜ਼ਿਆਦਾ ਬਿਮਾਰ ਹਾਂ, ਇਹ ਡਾਕਟਰ ਹੀ, ਮੈਂ ਇਹਨੂੰ ਚਾਰ ਫੋਨ ਕੀਤੇ ਕਿ ਮੈਨੂੰ ਦਵਾਈ ਦੇ ਜਾ, ਪਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਮੇਰੀ ਹਾਲਤ ਇੰਨੀ ਜ਼ਿਆਦਾ ਕੰਡੀਸ਼ਨ ਮਾੜੀ ਸੀ ਕਿ ਮੇਰਾ ਬੀਪੀ ਦੋ ਸੌ ਤੀਹ ਹੀ ਉਸ ਟਾਈਮ।
ਤੇ ਸੋ ਅੱਜ ਅੱਜ ਤੁਹਾਨੂੰ ਕਿਵੇਂ ਪਤਾ ਲੱਗਾ? ਅੱਜ ਹੀ ਕਿਉਂ ਤੁਸੀਂ ਆਏ ਹੋ ਘਰ ਦੇ ਬਾਹਰ?
ਸਰ ਕੱਲ ਹਾਂਜੀ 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 ਸਰ, ਕੱਲ ਵੀਡੀਓ ਵਾਇਰਲ ਹੋਈ ਜਿਹਦੇ ਵਿੱਚ ਉਸ ਮੁੰਡੇ ਨੇ ਬਿਆਨ ਦਿੱਤਾ ਕਿ ਮੇਰੇ ਅੱਠ ਨੌਂ ਮਹੀਨਿਆਂ ਦੇ ਵਿੱਚ ਮੇਰੀ ਵਹੁਟੀ ਇਹਦੇ ਕੋਲ ਵਾ।
ਪਹਿਲੀ ਵਾਰੀ ਆਏ ਹੋ ਨਾ ਅੱਜ? ਪਹਿਲੀ ਵਾਰੀ ਕਿਉਂ ਆਏ ਹੋ ਘਰ ਦੇ ਬਾਹਰ ਇੱਥੇ ਰੌਲਾ ਪਾਉਣ ਵਾਸਤੇ? ਹਾਂ
ਉਸ ਮੁੰਡੇ ਕੋਲ ਦੀਆਂ ਰਿਕਾਰਡਿੰਗਾਂ ਦਾ ਸਾਰਾ ਕੁਝ ਹੀ ਉਕਤ ਬਿਆਨ ਉਹਨੇ ਪ੍ਰੂਫ ਕੀਤੇ।
ਹੂੰ।
ਉਹਨਾਂ ਪ੍ਰੂਫਾਂ ਦੇ ਆਧਾਰ ਤੇ ਮੈਂ ਅੱਜ ਆਈ ਹਾਂ ਕਿ ਮੈਂ ਜੀ ਬੈਠੀ ਹਾਂ, ਮੈਂ ਉਹਦੀ ਵਾਈਫ ਵਾਂ। ਇਹ ਮੇਰੇ ਹੁੰਦਿਆਂ ਮੇਰਾ ਇਹਦਾ ਕੋਈ ਤਲਾਕ ਨਹੀਂ ਹੋਇਆ, ਕੁਝ ਨਹੀਂ। ਕਿੱਦਾਂ ਇਹ ਦੂਜਾ ਵਿਆਹ ਕਰਾ ਲੂਗਾ ਤੇ ਕਿੱਦਾਂ ਇਹ ਦੂਜੀ ਜਨਾਨੀ ਰੱਖ ਸਕਦਾ?
ਨਹੀਂ, ਇਹਦਾ ਪਹਿਲਾਂ ਦੱਸਿਓ, ਪਹਿਲਾਂ ਵੀ ਦੂਸਰਾ ਵਿਆਹ ਸੀ ਤੁਹਾਡੇ ਨਾਲ?
ਮੇਰਾ, ਹਾਂਜੀ, ਮੇਰਾ ਇਹਦੇ ਨਾਲ ਦੂਸਰਾ ਵਿਆਹ ਸੀ।
ਉਹ ਤਾਂ ਉਹਨਾਂ ਦਾ ਵੀ, ਉਹਦੀ ਵੀ ਸੈਕੰਡ ਮੈਰਿਜ, ਤੁਹਾਡੀ ਵੀ ਸੈਕੰਡ ਮੈਰਿਜ।
ਹਾਂਜੀ, ਉਹਦੀ ਵੀ, ਹਾਂਜੀ, ਉਹਦੀ ਵੀ ਸੈਕਿੰਡ ਮੈਰਿਜ।
ਹੁਣ ਇਹ ਤੀਸਰੀ ਜਨਾਨੀ ਕੋਲ ਜਾ ਰਿਹਾ ਤੁਹਾਡੇ ਕਹਿਣ ਦੇ ਮੁਤਾਬਕ?
ਹਾਂਜੀ ਹਾਂਜੀ, ਹੁਣ ਇਹ ਤੀਸਰੀ ਜਨਾਨੀ ਰੱਖ ਰਿਹਾ ਏ।
ਤੇ ਉਹਨੂੰ ਜਾਣਦੇ ਹੋ ਤੁਸੀਂ ਤੀਸਰੀ ਜਨਾਨੀ ਨੂੰ?
ਸਰ, ਮੈਂ ਤੇ ਜਾਣਦੀ ਨਹੀਂ। ਮੈਨੂੰ ਮਤਲਬ ਕਿ ਹੁਣ ਇਹਨਾਂ ਦੇ ਮਾਧਿਅਮ ਪਤਾ- ਰਾਹੀਂ ਪਤਾ ਲੱਗਾ ਕਿ ਉਹ ਜਨਾਨੀ ਕੌਣ ਆ, ਕਿ ਮਤਲਬ ਕਿ ਜਿੱਦਾਂ ਮਤਲਬ ਕਿ ਇਹਨਾਂ ਦੇ ਫੈਮਿਲੀ ਰਿਲੇਸ਼ਨ ਹੀ।
ਹੂੰ
ਤੇ ਜੇ ਮੈਨੂੰ ਮਤਲਬ ਕਿ ਮੈਂ ਉਹਨਾਂ ਨੂੰ ਜਾਣਦੀ ਨਹੀਂ ਆ, ਪਰ ਜਿੱਦਾਂ ਉਹਦੀ ਮੰਮੀ ਇਦਾਂ ਇਹਨਾਂ ਦੇ ਘਰ ਪ੍ਰੋਗਰਾਮ ਹੁੰਦਾ ਸੀ ਨਾ ਕੋਈ ਪ੍ਰੋਗਰਾਮ, ਉਹਦੇ 'ਚ ਬੁਲਾਉਂਦਾ ਸੀ। ਉਹਦੇ ਭਰਾ ਦਾ ਵਿਆਹ ਸੀ ਜਿਹਦੇ ਵਿੱਚ ਆਪਾਂ ਗਏ ਹਾਂ। ਬਾਕੀ ਮੈਨੂੰ ਕਿਉਂਕਿ ਮੈਨੂੰ ਇਹ ਸਰ ਇੱਥੇ ਗਲੀ ਗਵਾਂਢ ਕਿਸੇ ਨੂੰ ਪੁੱਛ ਲਓ, ਮੈਨੂੰ ਤੇ ਘਰ ਦੇ ਬੂਹੇ ਬਾਹਰ ਨਹੀਂ ਨਿਕਲਣ ਦਿੰਦੇ। ਮੇਰੀ ਜ਼ਰੂਰਤ ਨਹੀਂ ਕਿ ਮੈਂ ਇੱਥੇ ਗਲੀ ਤੱਕ ਆ ਜਾ। ਕਿਸੇ ਨੂੰ ਵੀ ਪੁੱਛ ਲਓ ਗਲੀ ਗਵਾਂਢ, ਕਿਸੇ ਨੂੰ ਬੁਲਾਉਣ ਨਹੀਂ ਦਿੰਦੇ। ਘਰ 'ਚ ਕੰਮ ਵਾਲੀ ਤੱਕ ਨੂੰ ਇਹ ਬੁਲਾਉਣ ਨਹੀਂ ਦਿੰਦੇ। ਇਹਦੀ ਮਾਂ ਬਿਲਕੁਲ ਕਿਸੇ ਨਾ ਕਿਸੇ ਰਿਸ਼ਤੇਦਾਰ ਨਾਲ ਮੈਨੂੰ ਬੋਲਣ ਨਹੀਂ ਦਿੰਦੀ ਕਿਸੇ ਦੇ ਨਾਲ, ਕਿਉਂਕਿ ਮੈਨੂੰ ਪਤਾ ਹੀ ਨਹੀਂ ਕਿ ਕੌਣ ਹੈ ਤੇ ਕਿੱਦਾਂ ਨਹੀਂ। ਅੱਜ ਤੱਕ ਮੈਂ ਇਹਦੀ ਦੁਕਾਨ ਤੇ ਨਹੀਂ ਗਈ, ਸਿਵਾਏ ਜਦੋਂ ਕਿਤੇ ਇੱਕ ਵਾਰੀ ਜਦੋਂ ਇਹਦੀ ਭੈਣ ਦਾ ਕੋਈ ਪ੍ਰੋਗਰਾਮ ਕਰਦੀ ਹੈ ਉਦੋਂ ਘੜੀ ਦੀ ਘੜੀ ਜੇ ਨਾ। ਤੇ ਦੁਕਾਨ ਇਹਨੇ ਬਣਾਈ ਇਸੇ ਕੰਮ ਲਈ ਫਿਰ ਇਹਦਾ ਮਤਲਬ ਕਿ ਮੈਂ ਤਾਂ ਸਾਰਾ ਦਿਨ ਇੱਧਰ ਹੀ। ਸਰ, ਮੈਂ ਇਹਦੀ ਡਿਟੋ- ਇਹਦੀ ਡਿਟੇਲ ਦੇ ਵਿੱਚ ਇਹਦੇ ਚਾਰ ਚਾਰ ਘੰਟੇ ਫੋਨ ਤੇ ਗੱਲਾਂ ਹੁੰਦੀਆਂ। ਮੈਂ ਸਰ ਇਹਨੂੰ ਇੱਕ ਵਾਰੀ ਦੁਕਾਨ ਤੇ ਅਹ, ਦਵਾਈ ਲੈਣ ਵਾਸਤੇ ਵੀ ਫੋਨ ਕਰਨਾ ਹੋਵੇ ਨਾ, ਦੋ ਸੈਕਿੰਡ ਤੋਂ ਵੱਧ ਮੇਰਾ ਫੋਨ ਨਹੀਂ ਚੁੱਕਦਾ ਇਹ।
ਹੂੰ ਨਹੀਂ, ਹੁਣ ਤੁਹਾਨੂੰ ਕਿੰਨਾ ਚਿਰ ਦੱਸਿਆ ਤੁਸੀਂ ਹੋ ਗਿਆ ਘਰੋਂ ਗਿਆ ਨੂੰ?
ਸਰ, ਮੈਨੂੰ ਅੱਠ ਨੌਂ ਮਹੀਨੇ ਹੋ ਗਏ।
ਅੱਠ ਨੌਂ ਮਹੀਨੇ ਹੋ ਗਿਆ।
ਹਾਂਜੀ।
ਉਸ ਤੋਂ ਬਾਅਦ ਅੱਠ ਨੌਂ ਮਹੀਨੇ ਚ ਕੋਈ ਤੁਸੀਂ ਪੈਰਵਾਈ ਨਹੀਂ ਕੀਤੀ ਵੀ ਇਹ ਗਲਤ ਸੰਬੰਧ ਰੱਖਦਾ ਜਾਂ ਮੈਂ ਪਤਾ ਕਰਾਂ ਜਾਂ ਰਿਸ਼ਤੇਦਾਰ ਵਿੱਚ ਪੈ ਕੇ ਸਮਝੌਤਾ ਕਰੀਏ ਕੋਈ?
ਸਰ, ਮਤਲਬ ਕਿ ਮੈਨੂੰ ਕੋਸ਼ਿਸ਼ ਮੈਂ ਮੈਂ ਮੈਨੂੰ ਜਦੋਂ ਇਹਨੇ ਘਰੋਂ ਕੱਢੇ ਨਾ, ਕਿਉਂਕਿ ਸਰ ਆਹ ਪ੍ਰੂਫ ਹੋਣ ਦੇ ਬਾਵਜੂਦ ਵੀ ਮੇਰੇ ਭਰਾ ਨੇ ਕੱਲ ਫੋਨ ਕੀਤਾ ਇਹਨੂੰ, ਅਹ ਮੇ- ਮੇਰੇ ਭਰਾ ਨੇ ਫੋਨ ਕਰਕੇ ਕਿਹਾ ਕਿ ਭਾਜੀ ਆਹ ਗੱਲਬਾਤ ਸੁਣੀ ਆ। ਇਹ ਪ੍ਰੂਫ ਹੋਣ ਦੇ ਬਾਵਜੂਦ, ਇਹਨੂੰ ਰਿਕਾਰਡਿੰਗਾਂ ਸੈਂਡ ਕਰਨ ਦੇ ਬਾਵਜੂਦ ਵੀ ਕਹਿੰਦਾ ਕਿ ਮੇਰੀਆਂ ਮੇਰਾ ਕੋਈ ਸਬੰਧ ਨਹੀਂ ਆ। ਸਰ, ਉਹਦਾ ਤਾਂ ਮੇਰੇ ਕੋਲ ਕੋਈ ਸਬੂਤ ਹੀ ਨਹੀਂ, ਮੇਰੀ ਕਿੰਨੇ ਸੁਣਨੀ?
ਹੈਗਾ ਕੋਈ ਮੋਬਾਈਲ ਨੰਬਰ ਇਹਦਾ ਹੈ ਤੁਹਾਡੇ ਕੋਲ, ਤੁਹਾਡੇ ਘਰ ਵਾਲੇ ਦਾ
ਸਰ, ਮੇਰੇ ਕੋਲ ਇਹ- ਇਹਦੇ ਕੋਲ ਤਾਂ ਫੋਨ ਵੇਗੇ ਨੜਿੰਨਵੇਂ ਅਠਾਸੀ।
ਭਾਜੀ ਭਾਜੀ ਮੋਬਾਈਲ ਨੰਬਰ ਮੋਬਾਈਲ ਨੰਬਰ ਕਾਲ ਕਰਨੇ ਬੰਦ ਹੋਣਾ।
ਹੈਗਾ? ਤੁਸੀਂ ਕਰੋਗੇ ਮਾੜਾ ਹੈਂਡ ਫ੍ਰੀ ਕਰਕੇ ਕਾਲ ਵੀ ਚੱਕਦਾ ਜਾਂ ਨਹੀਂ?
ਨਹੀਂ ਭਾਜੀ, ਸਵੇਰ ਦਾ ਫੋਨ ਕਰਨ ਡਿਆ।
ਨੰਬਰ ਨਾਲ ਤੁਸੀਂ ਸੰਪਰਕ ਕਰਨਾ ਚਾਹੁੰਦੇ ਹੋ, ਉਹ ਹਜੇ ਸਵਿਚਡ ਆਫ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਇਹ ਤਾਂ ਸਵੇਰ ਦਾ ਫੋਨ ਕਰਨ ਡਿਆ, ਇਹ ਤੋਂ ਪਹਿਲਾਂ ਵੀ ਕਈ ਵਾਰ ਫੋਨ।
जिस नंबर से आप संपर्क करना चाहते हैं, वह अभी स्विच्ड ऑफ है। कृपया कुछ समय
ਇਹ ਅੱਜ ਹੀ ਹੋਇਆ ਸਵਿਚ ਆਫ?
ਹਾਂਜੀ,
पश्चात प्रयास करें।
ਹਾਂਜੀ ਭਾਜੀ, ਅੱਜ ਹੀ ਆਇਆ।
ਸੋ ਇਹ ਤੁਸੀਂ ਜਿਹੜੇ ਅਹ, ਜਿਸ ਅਹ, ਔਰਤ ਦਾ ਤੁਸੀਂ ਨਾਂ ਲਾ ਰਹੇ ਹੋ, ਕੋਈ ਨਾਂ ਲੈ ਰਹੇ ਹੋ ਆਰਤੀ, ਕਿ ਇਹ ਉਹਨੂੰ ਰੱਖ ਰਿਹਾ ਜਾਂ ਨਹੀਂ, ਜੋ ਵੀ ਤੁਹਾਡਾ ਇਲਜ਼ਾਮ ਹੈ, ਉਹਨਾਂ ਦਾ ਘਰ ਵਾਲਾ ਬੁਲਾਇਆ ਤੁਸੀਂ, ਉਹਨਾਂ ਨਾਲ ਗੱਲ ਹੋਈ ਹੈ?
ਅਸੀਂ ਘਰੋਂ ਆਉਂਦੇ ਵੀ ਫੋਨ ਕਰਨ ਨੇ। ਹਾਂਜੀ
ਹਾਂਜੀ, ਉਹਨਾਂ ਨਾਲ ਕੱਲ ਉਹਨਾਂ ਹਾਂਜੀ ਸਵੇਰੇ ਅਸੀਂ ਮਿਲੇ ਆ ਕੇ ਉਹਨਾਂ
ਹਾਂਜੀ, ਸਵੇਰੇ ਹੀ ਆਣ ਕੇ ਮਿਲੇ ਉਹਨਾਂ ਨੂੰ, ਭਾਜੀ ਨੂੰ।
ਨਾਲ ਹੈ ਤੁਹਾਡੇ ਹੁਣ?
ਹਾਂਜੀ।
ਬੁਲਾਓਗੇ ਜਰਾ, ਕਿੱਥੇ ਨੇ?
ਹਾਂਜੀ
ਤੋ ਤੋ ਆਓ ਦੱਸੋ ਬੜਾ ਕੀ ਗੱਲਬਾਤ ਹੈ, ਤੁਸੀਂ ਦੱਸਿਓ।
ਭਾਜੀ ਆਇਓ।
ਤੁਹਾਡੀ ਤੁਹਾਡੇ ਬਾਰੇ ਕਹਿ ਰਿਹਾ ਕਿ ਤੁਹਾਡੀ ਮਿਸੇਜ ਦੇ ਨਾਲ ਉਹਦੇ ਸੰਬੰਧ ਨੇ ਤੇ
ਹਾਂਜੀ।
ਅਸੀਂ ਤੇ ਗੱਲ
ਉਹ ਲੈ ਕੇ ਕਿਤੇ ਹੋਰ ਰਹਿ ਰਿਹਾ। ਸੋ ਅਹ, ਇਹ ਮਾਈਕ ਤੁਸੀਂ ਲੈ ਲਓ, ਨਾਲ ਲੈ ਲਓ ਮਾਈਕ। ਕੀ ਕੀ ਸੰਬੰਧ ਹੈ ਜਰਾ ਦੱਸਿਓ, ਕੀ ਮਸਲਾ ਵਿਗੜਿਆ ਤੁਹਾਡਾ ਇਹਨਾਂ ਨਾਲ, ਸੰਬੰਧ ਕਿਵੇਂ ਅ, ਸੰਪਰਕ ਕਿਵੇਂ ਹੋਇਆ ਔਰ ਤੁਹਾਡਾ ਇਹ ਦੁੱਖ ਕਿਵੇਂ ਸ਼ੇਅਰ ਹੋਇਆ ਵੀ ਉਹ ਮੇਰੀ ਘਰ ਵਾਲੀ ਨਾਲ ਰਹਿ ਰਿਹਾ ਤੇ ਇਹਨੂੰ ਘਰੋਂ ਕੱਢਿਆ ਹੋਇਆ?
ਭਾਜੀ, ਦੋ ਹਜ਼ਾਰ ਦਸ 'ਚ ਮੇਰਾ ਵਿਆਹ ਆਇਆ ਸੀ ਆਰਤੀ ਨਾਮ ਦੀ ਲੜਕੀ ਨਾਲ ਅੰਮ੍ਰਿਤਸਰ, ਤੇ ਦਾ ਇਹ ਬਾਰਾਂ ਫਰਵਰੀ ਨੂੰ ਦੋ ਹਜ਼ਾਰ ਚੌਵੀ ਨੂੰ ਉਹਨੇ ਮੈਨੂੰ ਕਿਹਾ ਕਿ ਮੈਂ ਆਪਣੇ ਪੇਕੇ ਘਰ ਜਾਣਾ ਆ। ਮੈਂ ਗੁੜੀਆ ਸਮੇਤ ਉਹਨੂੰ ਉਹਦੇ ਪੇਕੇ ਘਰ ਛੱਡ ਕੇ ਆਇਆ, ਤੇ ਪੰਦਰਾਂ ਫਰਵਰੀ ਸ਼ਾਮ ਨੂੰ ਮੈਨੂੰ ਗੁੜੀਆ ਦਾ ਚਾਰ ਵਜੇ ਫੋਨ ਆਉਂਦਾ ਕਿ ਪਾਪਾ, ਮੰਮਾ ਕਿਤੇ ਚੱਲ ਗਏ ਆ। ਮੈਂ ਕਿੱਥੇ? ਇੱਥੇ ਹੋਣੀ, ਵੇਖ ਲਾ। ਪਰ ਜਦੋਂ ਗੁੜੀਆ ਨੇ ਮੈਨੂੰ ਫੇਰ ਕੀਤਾ, ਪਾਪਾ, ਮੰਮਾ ਨਹੀਂ ਲੱਭਣ ਦੀ, ਤੇ ਫਿਰ ਮੈਂ ਉੱਥੇ ਜਾ ਕੇ ਵੇਖਿਆ ਆਪਣੇ ਸਹੁਰੇ ਘਰ, ਨਾ ਤੇ ਉਹਦਾ ਬੈਗ, ਨਾ ਦਾ ਕੋਈ ਉੱਥੇ ਕੱਪੜਾ, ਕੁਛ ਵੀ ਨਹੀਂ ਹੈਗਾ। ਤੇ ਫਿਰ ਮੈਂ ਆਪਣੀ ਗੁੜੀਆ ਨੂੰ ਉੱਥੋਂ ਨਾਲ ਲੈ ਕੇ ਗੱਡੀ ਦੇ ਵਿੱਚ ਬਿਠਾ ਕੇ ਅੰਮ੍ਰਿਤਸਰ ਲੱਭਿਆ, ਸਟੇਸ਼ਨ ਤੇ, ਬੱਸ ਸਟੈਂਡ, ਜਿੱਥੇ ਜਿੱਥੇ ਮੈਂ ਵੇਖ ਸਕਦਾ ਮੈਂ ਵੇਖਿਆ, ਰਿਸ਼ਤੇਦਾਰਾਂ ਨੂੰ ਕਾਲ ਕੀਤੀ। ਪਰ ਰਾਤ ਨੂੰ ਦਸ ਸਾਢੇ ਦਸ ਵਜੇ ਕੇ ਮੈਨੂੰ ਘਰੋਂ ਫੋਨ ਆਪੇ, ਮੈਂ ਆਪਣੇ ਘਰ ਵਾਪਸ ਆ ਗਿਆ। ਘਰ ਆਣ ਕੇ ਮੈਂ ਆਪਣੀ ਅਲਮਾਰੀ ਚੈੱਕ ਕੀਤੀ ਆ, ਉਹਦੇ ਵਿੱਚ ਮੇਰੇ ਗਹਿਣੇ ਨਹੀਂ ਹੈਗੇ, ਆਪਣਾ ਸੋਨਾ ਤੇ ਦੋ ਲੱਖ ਰੁਪਏ ਕੈਸ਼ ਉਹ ਵੀ ਨਹੀਂ ਹੈਗਾ। ਮੈਂ ਘਰ ਬਾਅਦ ਚਲੋ ਜੀ, ਮੈਨੂੰ ਇਦਾਂ ਹੀ ਚੱਲਦੀ ਚੱਲਦੇ ਚੱਲਦੇ ਥੋੜਾ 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 ਪਤਾ ਲੱਗਦਾ ਗਿਆ ਲੱਗਦਾ ਗਿਆ। ਫਿਰ ਮੈਂ ਡੀਐਸਪੀ ਸਾਹਿਬ ਕੋਲ ਦਰਖਾਸਤ ਦਿੱਤੀ। ਡੀਐਸਪੀ ਸਾਹਿਬ ਨੇ ਕਾਲ ਡਿਟੇਲ ਕਢਵਾ ਕੇ ਦਿੱਤੀ। ਕਾਲ ਡਿਟੇਲ ਦੇ ਵਿੱਚ ਸ਼ਿਵ ਸ਼ਕਤੀ ਮੈਡੀਕਲ ਡਾਕਟਰ ਰਾਜੀਵ ਸ਼ਰਮਾ, ਉਹਦੀ ਕੋਲ ਉਹਦੀ ਜਿਹੜੀ ਕਾਲ ਡਿਟੇਲ ਦੇ ਵਿੱਚ ਉਹਦੇ ਨੰਬਰ ਆਏ, ਉਹਦੇ ਵਿੱਚ ਦੋ ਸੌ ਕਾਲ ਆ, ਦੋ ਸੌ ਕਾਲ ਨਾਲ ਇਹਦੇ ਭਣੇਵੇਂ ਦੀ ਤੇ ਨਾਲ ਡਾਕਟਰ ਦੀ। ਉਸ ਤੋਂ ਬਾਅਦ ਮੈਂ ਡਾਕਟਰ ਨੂੰ ਕਾਲ ਕੀਤੀ, ਮੈਂ ਡਾਕਟਰ ਸਾਹਿਬ, ਮੇਰੀ ਵਾਈਫ ਦਾ ਤੁਹਾਨੂੰ ਕੁਝ ਪਤਾ ਤੇ ਦੱਸੋ। ਕਹਿੰਦਾ ਮੈਨੂੰ ਕੀ ਪਤਾ, ਇਹਦੇ ਪਿਓ ਨੇ ਵੀ ਕਿਹਾ ਸਾਨੂੰ ਨਹੀਂ ਪਤਾ, ਸਾਡੀ ਦੁਕਾਨ ਤੋਂ ਜਾ। ਮੈਂ ਉੱਥੋਂ ਆ ਗਿਆ ਵਾਪਸ।
ਸੋ ਨਹੀਂ, ਵਾਪਸ ਆ ਗਏ ਹੋ। ਉਹ ਤੁਹਾਡੇ ਤੇ ਇੱਕ ਵੀਡੀਓ ਵਾਇਰਲ ਕਰਕੇ ਇਲਜ਼ਾਮ ਲਾਉਣ ਡਈ ਹੈ ਕਿ ਮੈਨੂੰ ਕੁੱਟਦਾ ਮਾਰਦਾ ਆ, ਨਸ਼ਾ ਕਰਦਾ ਸੀ, ਮੇਰੇ ਮੇਰੇ ਸਹੁਰਾ ਪਰਿਵਾਰ ਹੀ ਮੈਨੂੰ ਛਡਾਉਂਦਾ ਨਹੀਂ।
ਠੀਕ ਹੈ ਜੀ।
ਤੇ ਜਦੋਂ ਮੈਂ ਆਪਣੇ ਪਰਿਵਾਰ ਕੋਲ ਗਈ ਆ ਤੇ ਉਹਨਾਂ ਕਿਹਾ ਕਿ ਤੂੰ ਲਵ ਮੈਰਿਜ ਕਰਾਈ, ਆਪਣੇ ਨਤੀਜੇ ਆਪੇ ਭੁਗਤ।
ਠੀਕ ਹੈ ਜੀ।
ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਭਾਜੀ, ਸੱਚਾਈ ਜੀ, ਉਹਦੀ ਮਾਂ ਕੱਲ ਪ੍ਰੈਸ ਕਾਨਫਰੰਸ 'ਚ ਆਈ ਆ, ਮੇਰੀ ਸੱਸ। ਜੇ ਮੈਂ ਨਸ਼ਾ ਮਾਰ ਕੁੱਟਦਾ ਮਾਰਦਾ ਹਾਂ ਤੇ ਬਾਰਾਂ ਸਾਲ ਮੇਰੇ ਘਰ ਕੀ ਕਰਦੀ ਰਹੀ ਆ ਤੂੰ? ਫਿਰ ਮੇਰੀ ਗੱਲ ਸੁਣ, ਸਭ ਤੋਂ ਵੱਡਾ ਸਬੂਤ ਮੇਰੀ ਗੁੜੀਆ। ਜੇ ਉਹ ਸੱਚੀ ਸੀ ਤੇ ਫਿਰ ਕੁੜੀ ਕਿਉਂ ਨਹੀਂ ਨਾਲ ਲਿਆ ਕੇ ਗਈ? ਕੁੜੀ ਕਿਉਂ ਛੱਡ ਕੇ ਗਈ? ਜੇ ਤੂੰ ਸੱਚੀ ਹਾਂ, ਤੇਰੀ ਕਾਲ ਡਿਟੇਲ ਦੇ ਵਿੱਚ ਤੂੰ ਡਾਕਟਰ ਨੂੰ ਫੋਨ ਕਿਉਂ ਕਰਦੀ ਰਹੀ? ਇੱਕ ਬੰਨੇ ਤੂੰ ਮੇਰੇ ਤੇ ਇਲਜ਼ਾਮ ਲਾਉਣੀ ਆ, ਦਰਖਾਸਤਾਂ ਦੇਣੀ ਆ ਕਿ ਮੇਰਾ ਕਿਸੇ ਮਰਦ ਨਾਲ ਕੋਈ ਸਬੰਧ ਨਹੀਂ ਆ। ਮੈਂ ਤੈਨੂੰ ਸਾਰੇ ਸਬੰਧ ਤੇਰੇ ਵਿਖਾ ਦਾਂਗਾ, ਮੇਰੇ ਕੋਲ ਇੱਕ ਇੱਕ ਤਰ੍ਹਾਂ ਪ੍ਰੂਫ ਆ। ਡਾਕਟਰ ਦੇ ਨਾਲ ਤੇਰੀ ਕੋਲ ਮੇਰੇ ਕੋਲ ਰਿਕਾਰਡਿੰਗ ਹੈਗੀ ਆ। ਤੂੰ ਡਾਕਟਰ ਦੇ ਨਾਲ ਗੱਲਾਂ ਕਰਨੀ ਆ, ਕਮਰੇ ਲੈਣ ਦੀ ਗੱਲ ਕਰਨੀ ਆ, ਰਹਿਣ ਦੀ ਗੱਲ ਕਰਨੀ ਆ, ਮੇਰੇ ਕੋਲ ਇੱਕ ਇੱਕ ਚੀਜ਼ ਹੈਗੀ ਆ। ਬਾਕੀ ਗੱਲ, ਰਜੀਵ ਸ਼ਰਮਾ ਦੀ ਸਾਲੀ ਖਰੜ ਦੇ ਵਿੱਚ ਪਹਿਲੀ ਮੈਰਿਜ ਜਿਹੜੀ ਹੋਈ ਸੀ, ਜਿਹੜੀ ਇਹਦੀ ਵਾਈਫ ਮਰ ਗਈ ਆ, ਉਹਦੀ ਸਿਸਟਰ, ਇਹਦੀ ਸਾਲੀ ਜਿਹੜੀ ਆ ਉਹ ਖਰੜ ਦੇ ਵਿੱਚ ਰਹਿੰਦੀ ਆ, ਉਹਦਾ ਪੀਜੀ ਸਿਸਟਮ ਆ ਉੱਥੇ। ਇਹਨੇ ਦੋ ਮਹੀਨੇ ਉਹਦੇ ਕੋਲ ਪੀਜੀ ਦੇ ਵਿੱਚ ਰਖਾਇਆ। ਜਦ ਮੈਨੂੰ ਪਤਾ ਲੱਗਾ, ਮੈਂ ਪਿਛਲੇ ਮਹੀਨੇ ਖਰੜ ਗਿਆ ਆ, ਉਨੀ ਦੇਰ ਨੂੰ ਉਹਨੇ ਉੱਥੋਂ ਟਿਕਾਣਾ ਚੇਂਜ ਕਰਾ ਕੇ ਕਿਤੇ ਹੋਰ ਰਖਾਤਾ ਉਹਨੂੰ।
ਸੋ ਇਹ ਬੇਟੀ ਹੈ ਤੁਹਾਡੀ?
ਇਹ ਮੇਰੀ ਬੇਟੀ ਹੈ।
ਬੇਟਾ, ਤੁਸੀਂ ਕੋ ਦੱਸੋ ਕਿ ਤੁਹਾਨੂੰ ਮੰਮਾ ਕਿੱਥੇ ਛੱਡ ਗਏ ਸੀ, ਕੀ ਗੱਲਬਾਤ ਹੋਈ?
नानी हाउस ਛੱਡ दिए थे।
ਕੀ ਬੋਲਦੇ ਸੀ?
वो कहते हैं मैंने नहीं रहना पापा साथ।
ਕਿਸ ਗੱਲ ਤੋਂ ਨਹੀਂ ਰਹਿਣਾ? वो बोलते, आपको कुछ बोला था कि पापा मेरे से ऐसा करते हैं? क्या बोलते थे?
वो कहते पापा मेरे साथ मारते हैं।
आपने देखा था कभी मारते हुए?
पापा को देखा मम्मी को कभी मारते हुए?
नहीं।
कोई कोई अ, लेट आते हुए कि मम्मी के साथ कोई फाइट हुई हो ऐसे घर में,
ਪੁੱਤ ਬੋਲੀ ਨਹੀਂ ਹੁੰਦਾ।
नहीं।
क- अ, बंद कमरा, कोई ऐसी बात नहीं है।
नहीं।
आपका रिलेशन पापा के साथ कैसा है, कैसा है संपर्क? पापा आपसे कैसे अ, बातचीत करते हैं? कोई हाइपर होते हैं? कभी लड़ाई हुई आपसे? बोल कर बताइए ना।
नहीं हुई।
नहीं हुई कभी?
नहीं।
आप आप किसके साथ रहना चाहते हो?
पापा।
वो मम्मा बोल रही है ना कि वो पापा के साथ है, इसलिए मेरी बेटी पापा की बोली बोल रही है। ऐसी कोई बात तो नहीं?
नहीं।
अब आपको पता है कि मम्मी किसी के साथ गई है? किसके साथ गई?
शिव शक्ति साथ।
शिव शक्ति के साथ गई है। पहले भी कभी आपके सामने भी कभी कोई बात हुई थी उनसे?
हाँ।
होती थी? ਸੋ ਕੋਈ ਨੰਬਰ ਵਗੈਰਾ ਹੈ, ਕੋਈ ਗੱਲਬਾਤ ਜੇ ਕਰਨੀ ਹੋਵੇ ਉਹਨਾਂ ਦੇ ਨਾਲ?
ਭਾਜੀ ਮੇਰੀ ਗੱਲ ਸੁਣੋ, ਮੈਂ ਆ ਕੋਲ ਡਿਟੇਲ ਕਢਵਾਈ ਸੀ, ਉਹਦੇ ਵਿੱਚ ਮੇਰੀ ਵਾਈਫ ਦਾ ਨੰਬਰ ਆਇਆ ਸੀ।
ਹਾਂ ਜੀ,
ਮੈਂ ਮੇਰੀ ਦੱਸਦਾ, ਮੈਂ ਡਾਕਟਰ ਸਾਹਿਬ ਦਾ ਮੋਬਾਈਲ ਮੇਰੇ ਕੋਲ ਆ, ਉਹਦੇ ਵਿੱਚ ਮੈਂ ਡਾਕਟਰ ਸਾਹਿਬ ਦੇ ਮੋਬਾਈਲ ਦੇ ਵਿੱਚੋਂ ਆਪਣੀ ਵਾਈਫ ਦਾ ਨੰਬਰ ਕੱਢਿਆ।
ਅੱਛਾ,
ਜਦੋਂ ਡਾਕਟਰ ਨੂੰ ਪਤਾ ਲੱਗਾ, ਡਾਕਟਰ ਨੇ ਨਾਲ ਹੀ ਉਸੇ ਵੇਲੇ ਇਹਦਾ ਮੋਬਾਈਲ ਬੰਦ ਕਰਵਾ ਕੇ ਨਵੀਂ ਸਿਮ ਫੇਰ ਲੈ ਦਿੱਤੀ ਆ।
ਕੁਛ ਰਿਕਾਰਡਿੰਗ ਦੀ ਤੁਸੀਂ ਗੱਲ ਕਰਦੇ ਹੋ, ਰਿਕਾਰਡਿੰਗਾਂ ਕਿੱਥੋਂ ਮਿਲੀਆਂ ਤੁਹਾਨੂੰ?
ਉਹ ਮੈਂ ਡਾਕਟਰ ਸਾਹਿਬ ਦੇ ਮੋਬਾਈਲ 'ਚੋਂ ਕੱਢੀਆਂ।
ਹੈਗੀਆਂ ਹੁਣ ਇਸ ਵੇਲੇ ਕੋਲ?
ਹਾਂਜੀ ਹਾਂਜੀ, ਸੁਣਾ ਸਕਦੇ ਲਓ ਜੀ।
ਸੁਣਾ ਸਕਦੇ ਹੋ ਕੀ ਗੱਲਬਾਤ ਆ? ਥੋੜਾ ਸੁਣਾ ਦਿਓ, ਕਿਉਂਕਿ ਜਿਹੜੇ ਸੰਗੀਨ ਐਲੀਗੇਸ਼ਨ ਤੁਹਾਡੀ ਮਿਸੇਜ ਲਾ ਰਹੀ ਆ, ਤੁਸੀਂ ਇੱਕ ਦੂਜੇ ਤੇ ਲਾ ਰਹੇ ਹੋ, ਇਹਨਾਂ ਨੂੰ ਪ੍ਰੂਫ ਕਰਨਾ ਬੜਾ ਔਖਾ ਜਿੰਨਾ ਚਿਰ ਤੱਕ ਕੋਈ ਪ੍ਰੂਫ ਨਾ ਹੋਵੇ।
ਹਾਂਜੀ ਹਾਂਜੀ ਭਾਜੀ। ਸਰ ਮੇਰੀ ਗੱਲ ਸੁਣੋ, ਜਿਹੜਾ ਮੈਂ ਐਲੀਗੇਸ਼ਨ ਜਿਹੜਾ ਮੈਂ ਐਲੀਗੇਸ਼ਨ ਲਾਵਾਂਗਾ ਨਾ, ਉਹਨੂੰ ਮੈਂ ਸਾਬਤ ਕਰਾਂਗਾ।
ਬੁਲਾਓ,
ਜੇ ਮੈਂ ਸਾਬਤ ਨਹੀਂ ਕਰੂੰਗਾ, ਕਾਨੂੰਨ ਮੇਰੇ ਤੇ ਕਾਰਵਾਈ ਕਰ ਸਕਦਾ।
ਅਹ ਦਿਖ- ਸੁਣਾਇਓ ਸਾਨੂੰ ਸਾਰੇ, ਵੀ ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖਣੀ ਹੈ ਨਾ, ਉਹ ਨੇੜੇ ਕਰਿਓ ਜਰਾ।
ਹਲੋ ਹਲੋ ਸਰ, ਹਲੋ।
ਏਡਾ ਦੂਰ ਨਹੀਂ ਹੈ, ਤੈਨੂੰ ਬੱਸਾਂ ਨਹੀਂ ਪਾ ਕੇ ਆਉਣਾ।
ਉਹ ਤੇ ਉਹਨੂੰ ਕਹਿ ਦਿੱਤਾ, ਹੁਣ ਬੱਸ ਸਟੈਂਡ ਹੀ ਕਿਹਾ, ਉਹਨੇ ਆਪ ਹੀ ਕਹਿ ਤਾ, ਕਹਿੰਦਾ ਸਿੱਧਾ ਸਿੱਧਾ ਮਤਲਬ ਬੱਸ ਸਟੈਂਡ ਹੀ ਲਾਓ ਤੁਸੀਂ, ਕਹਿੰਦਾ ਹਾਂਜੀ ਹਾਂਜੀ ਭਈਆ ਬੱਸ ਸਟੈਂਡ ਹੀ ਲਾਓ, ਭਾਵੇਂ ਅੱਗੇ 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 ਉਤਰਨਾ ਹੋਵੇ ਭਾਵੇਂ ਪਿੱਛੇ ਉਤਰਨਾ ਤੇ ਬੱਸ ਸਟੈਂਡ ਹੀ ਲਾਓ।
ਹਾਂ ਹਾਂ
ਹੁਣ ਮੈਂ ਵੀ ਤੁਹਾਨੂੰ ਕੀ ਸਮਝਾਵਾਂ ਪੂਰਾ ਕਨਫਰਮ, ਠੀਕ ਆ ਨਾ?
ਆਹੋ, ਨਾ ਹੀ ਸਮਝਾਉਣਾ ਕਾਹਦੇ ਵਾਸਤੇ ਹੈ? ਭੈਣ ਜਦੋਂ ਤੂੰ ਆਪਣਾ ਕੰਮ ਛੱਡ ਕੇ ਗਾਂਹ ਆ, ਅਸੀਂ ਜਿੱਥੇ ਮਰਜ਼ੀ ਜਾਈਏ।
ਆਹ ਆਹੋ ਤੇ ਮੈਂ ਕਿਹਾ ਜਦੋਂ ਆ ਜਾਏਗਾ ਨਾ, ਫਿਰ ਇਹ ਜਦੋਂ ਥੋੜਾ ਗਾਂਹ ਪਿੱਛੇ ਨਾ ਹੋ ਜਾਏਗਾ, ਫਿਰ ਮੈਂ ਉਸ ਹਿਸਾਬ ਨਾਲ ਉੱਧਰ ਨੂੰ ਜਾਊਂਗੀ ਹੋਟਲ ਦੀ ਸਾਈਡ।
ਹਾਂ, ਇਹ ਆਹੋ, ਉਹ ਤੇ ਇਹਨੇ ਜਦੋਂ ਤੈਨੂੰ ਗੱਡੀ ਤੋਂ ਪਾਤਾ, ਇਹਨੇ ਆਪੇ ਅੱਗੇ ਪਿੱਛੇ ਹੋ ਜਾਣਾ।
ਹਾਂ ਹਾਂ।
ਤੇ ਉੱਥੋਂ ਤੂੰ ਫਿਰ
ਮੈਂ ਕਿਹਾ ਮੇਰੇ ਵੱਲੋਂ ਮੇਰੇ ਵੱਲੋਂ ਗੱਡੀ ਭਾਵੇਂ ਛੋਟੀ ਹੋਵੇ ਤੇ ਭਾਵੇਂ ਵੱਡੀ ਹੋਵੇ, ਤੇ ਤੁਹਾਨੂੰ ਮੈਨੂੰ ਨੀ ਕੋਈ ਗੱਲ। ਹਾਂ ਹੋਵੇ ਗੱਡੀ ਗੱਡੀ ਤੇ ਏਸੀ ਵੀ ਲੱਗਾ ਹੋਇਆ ਥੋੜੀ ਕਿ ਟੁੱਟੀ ਗਈ ਗੱਡੀ ਤੇ ਚੱਲ ਜਾਣਾ, ਏਸੀ ਨਾ ਲੱਗਾ ਹੋਵੇ, ਪੈਸੇ ਵੀ ਦੇਣੇ ਜ਼ਿਆਦਾ।
ਨਹੀਂ, ਇਹਦੇ ਵਿੱਚ ਦੋਨਾਂ ਦੇ ਰਿਲੇਸ਼ਨ ਦੀ ਗੱਲਬਾਤ ਕਿੱਥੇ ਹੋ ਰਹੀ ਹੈ ਕਿ ਮੈਂ ਜਾਂ ਤੈਨੂੰ ਰੱਖਾਂਗਾ, ਉਹ ਗੱਲ ਸੁਣਾਓ ਨਾ ਤੁਸੀਂ,
ਸੋ ਵੀ ਸੁਣ ਲਓ ਸਰ। ਲਓ ਸਰ, ਲਓ ਜੀ,
ਕਨਫਰਮ ਕਰ ਲਓ ਤੁਸੀਂ।
ਲਓ ਲਓ ਸਰ, ਲਓ।
ਸੋ ਦੋਸਤੋ, ਇਹ ਉਹ ਲੜਕਾ ਹੈ ਜਿਸਨੇ ਕਿਹਾ ਕਿ ਮੇਰੀ ਘਰਵਾਲੀ ਸ਼ਿਵ ਸ਼ਕਤੀ ਜਿਹੜਾ ਮੈਡੀਕਲ ਵਾਲਾ ਹੈ, ਉਹਦੇ ਨਾਲ ਰਹਿ ਰਹੀ ਹੈ ਔਰ ਉਸ ਸ਼ਿਵ ਸ਼ਕਤੀ ਵਾਲੇ ਦੀ ਜਿਹੜੀ ਮੈਸੇਜ ਹੈ, ਉਹਨਾਂ ਨੇ ਵੀ ਆ ਕੇ ਐਲੀਗੇਸ਼ਨ ਲਾਏ ਆ ਕਿ ਉਹ ਅੱਜ ਇੱਥੇ ਮੌਜੂਦ ਨੇ। ਜਦੋਂ ਉਹਨਾਂ ਨੂੰ ਇਹ ਪਤਾ ਲੱਗਾ ਵੀਡੀਓ ਵਾਇਰਲ ਹੋਣ ਤੋਂ ਬਾਅਦ ਕਿ ਉਹਨਾਂ ਦਾ ਜਿਹੜਾ ਪਤੀ ਆ ਉਹ ਕਿਸੇ ਦੀ ਔਰਤ ਦੇ ਨਾਲ ਬਾਹਰ ਰਹਿ ਰਿਹਾ, ਸੱਚਾਈ ਕੀ ਆ ਇਹ ਤਾਂ ਇਹ ਦੋਵੇਂ ਪਰਿਵਾਰ ਜਾਣਦੇ ਆ ਜਾਂ ਸ਼ਿਵ ਸ਼ਕਤੀ ਵਾਲੇ ਜਾਣਦੇ ਆ। ਫੋਨ ਨੰਬਰ ਇਹਨਾਂ ਨੇ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੋਬਾਈਲ ਸਾਰਿਆਂ ਦੇ ਸਵਿਚ ਆਫ ਨੇ। ਔਰ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਜੇਕਰ ਇਹ ਸਾਡੀ ਵੀਡੀਓ ਦੇਖਦੇ ਨੇ, ਇਹਨਾਂ ਤੱਕ ਪਹੁੰਚਦੀ ਆ, ਇਹ ਸੰਪਰਕ ਜ਼ਰੂਰ ਕਰਨ ਕਿ ਇਸ ਮਸਲੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਕਿ ਜਿਹੜਾ ਸ਼ਿਵ ਸ਼ਕਤੀ ਮੈਡੀਕਲ ਵਾਲਾ ਉਹ ਕਿਸੇ ਹੋਰ ਦੀ ਔਰਤ ਦੇ ਨਾਲ ਬਾਹਰ ਰਹਿ ਰਿਹਾ, ਜੋ ਉਹਨਾਂ ਦੀ ਮਿਸੇਜ ਨੇ ਉਹਨਾਂ ਦੇ ਉੱਤੇ ਇਲਜ਼ਾਮ ਲਾਏ ਆ।
ਜਿਸੇ
ਅਗਰ ਜੇ ਰਹਿ ਰਿਹਾ ਔਰ ਜੇ ਇਹ ਜਿਹੜਾ ਨੌਜਵਾਨ ਇਲਜ਼ਾਮ ਲਾ ਰਿਹਾ ਕਿ ਮੇਰੀ ਘਰਵਾਲੀ ਨੂੰ ਲੈ ਕੇ ਉਹ ਰਹਿ ਰਿਹਾ, ਸੋ ਇਹਦੀ ਘਰਵਾਲੀ ਇਸ ਵੇਲੇ ਕਿੱਥੇ ਹੈ ਔਰ ਇਹਨਾਂ ਦਾ ਘਰ ਵਾਲਾ ਇਸ ਵੇਲੇ ਕਿੱਥੇ ਆ?
ਉਹ ਯਾਰ ਉਹ ਮੋਬਾਈਲ ਘਰੋਂ ਲਿਆ ਸੀ, ਡਾਕਟਰ ਵਾਲਾ ਘਰ ਹੈਗਾ, ਉਹ 'ਚ ਹੈਗੀ ਰਿਕਾਰਡਿੰਗ। ਤੂੰ ਨਹੀਂ ਹੋਈਆਂ ਜਾਂ ਲਿਆ ਜਲਦੀ ਕਰ ਫਿਰ।
ਮੋਬਾਈਲ ਵੀ ਬੰਦ ਇਹਨਾਂ ਨੇ ਦੱਸਿਆ, ਘਰ ਨੂੰ ਵੀ ਦਰਵਾਜ਼ੇ ਲੱਗੇ ਹੋਏ ਨੇ ਔਰ ਮੈਡੀਕਲ ਨੂੰ ਵੀ ਦਰਵਾਜ਼ੇ ਲੱਗੇ।
ਸਰ, ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਹਾਂ ਕਿ ਸੱਤ ਤਰੀਕ ਨੂੰ ਮੈਂ ਆਪਣੇ ਜੀਜਾ ਜੀ ਦੇ ਨਾਲ ਆਪਣੇ ਫਾਰਮ ਤੋਂ ਆਉਂਦਿਆ ਹਾਂ ਤੇ ਸਾਡੇ ਤੇ ਆਂਦੀ ਬਾਕੀ ਤਲਵੰਡੀ ਲਾਗੇ ਹਮਲਾ ਆਇਆ ਆ, ਉੱਥੇ ਸਾਡੇ ਤੇ ਗੋਲੀਆਂ ਚੱਲੀਆਂ ਮੇਰੇ ਜੀਜੇ ਤੇ ਤੇ ਮੇਰੇ ਤੇ। ਅੱਗੇ ਵੀ ਇਹਨਾਂ ਨੇ ਮੇਰੇ ਤੇ ਕਈ ਵਾਰੀ ਹਮਲਾ ਕਰਾਉਣ ਦੀ ਕੋਸ਼ਿਸ਼ ਕੀਤੀ ਆ। ਜੇ ਮੇਰੀ ਜਾਨ ਨੂੰ ਕੁਝ ਹੋ ਗਿਆ, ਡਾਕਟਰ ਦਾ ਸਾਰਾ ਪਰਿਵਾਰ, ਡਾਕਟਰ ਸਾਹਿਬ, ਡਾਕਟਰ ਦਾ ਪਿਓ, ਡਾਕਟਰ ਦੀ ਮਾਂ, ਡਾਕਟਰ ਦੀ ਭੈਣ, ਡਾਕਟਰ ਦੇ ਦੋਵੇਂ ਭਣੇਵੇਂ ਤੇ ਡਾਕਟਰ ਦਾ ਜੀਜਾ ਜਿਹੜਾ ਬਿਜਲੀ ਮਹਿਕਮੇ 'ਚ ਧਿਆਨ ਪਾ ਲਿਆ, ਉਹ ਸਾਰੇ ਜ਼ਿੰਮੇਵਾਰ ਹੋਣਗੇ। ਮੇਰੇ ਤੇ ਗੋਲੀਆਂ ਚੱਲੀਆਂ ਉਧਰ ਗੱਡੀ ਦੇ ਉੱਤੇ। ਤੇ ਇਹ ਦਰਖਾਸਤ ਜਿਹੜੀ ਮੈਂ ਡੀਐਸਪੀ ਸਾਹਿਬ ਨੂੰ ਦਿੱਤੀ ਆ ਤੇ ਅਈ ਨਾਲ ਐਸਐਚਓ ਸਾਹਿਬ ਨੂੰ ਵੀ ਦਿੱਤੀ ਆ। ਇੱਕ ਸਾਡੀ ਜਨਾਨੀ ਰੱਖੀ ਤੇ ਘਰ ਤੇ ਗੋਲੀਆਂ ਚਲਵਾਉਂਦੇ ਤੇ ਇੱਕ ਮੈਨੂੰ ਧਮਕੀਆਂ ਦੇਂਦੇ ਆ।
ਨਹੀਂ, ਸੋ ਇੱਕ ਇੱਕ ਗੱਲ ਹੋਰ ਹੈ, ਉਹਨਾਂ ਨੇ ਕਿਹਾ ਕਿ ਮੈਂ ਇਹਦੇ ਉੱਤੇ ਜੋ ਵੀਡੀਓ ਵਾਇਰਲ ਹੋਈ ਹੈ ਕਿ ਕੇਸ ਪਾਇਆ ਹੋਇਆ ਤਲਾਕ ਲੈਣ ਦਾ, ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਓਕੇ ਸਰ, ਮੇਰੀ ਗੱਲ ਸੁਣੋ, ਜਿੱਦਣ ਮੇਰੀ ਵਾਈਫ ਗਈ ਕੋਈ ਰੁਪਈਆ ਵੀ ਨਹੀਂ ਹੈਗਾ ਸੀ ਜਾਣ ਲੱਗਿਆ, ਵੱਧ ਤੋਂ ਵੱਧ ਪੰਜ ਸੌ, ਹਜ਼ਾਰ, ਉਹ ਦੋ ਹਜ਼ਾਰ, ਉਹ ਤਿੰਨ ਹਜ਼ਾਰ ਰੁਪਈਆ ਹੋਊਗੀ। ਜਦੋਂ ਮੈਂ ਮੇਰੀ ਵਾਈਫ ਘਰੋਂ ਗਈ ਆ, ਉਹਦੀ ਮੈਂ ਕੋਲ ਡਿਟੇਲ ਖਲਵਾਈ ਆ ਜੀਓ ਤੋਂ, ਜੀਓ ਦੇ ਦਫ਼ਤਰ ਤੋਂ। ਉੱਥੋਂ ਮੈਨੂੰ ਐਡਵੋਕੇਟ ਅੰਮ੍ਰਿਤਸਰ ਪ੍ਰਕਾਸ਼ਦੀਪ ਕੌਰ ਦਾ ਨੰਬਰ ਮਿਲਿਆ। ਮੈਂ ਉਹਨਾਂ ਨੂੰ ਕਾਲ ਕੀਤੀ, ਮੈਂ ਕਿਹਾ ਮੈਡਮ ਕੀ ਚੱਕਰ ਕੀ ਆ? ਕਹਿੰਦੇ ਤੁਹਾਡੀ ਵਾਈਫ ਨੇ ਤੁਹਾਡੇ ਤੇ ਡਿਵੋਰਸ ਕੇਸ ਫਾਈਲ ਕੀਤਾ ਆ। ਮੈਨੂੰ ਪਤਾ ਲੱਗਾ, ਮੈਂ ਮੈਡਮ ਨੂੰ ਮਿਲਿਆ। ਬਾਅਦ ਵਿੱਚ ਮੈਂ ਆਪਣੇ ਵੱਲੋਂ ਐਮ ਨੌਂ ਸੈਕਸ਼ਨ ਸੈਕਸ਼ਨ ਨੌਂ ਦਾ ਕੇਸ ਪਾ ਕੇ, ਵਸਾਉਣ ਦਾ ਕੇਸ ਪਾ ਕੇ ਮੈਂ ਆਪਣਾ ਕੇਸ ਪਾਇਆ। ਮੈਂ ਸਰ ਆਪਣੀ ਵਾਈਫ ਨੂੰ ਡਿਵੋਰਸ ਨਹੀਂ ਦੇਣਾ। ਗੁੜੀਆ ਮੇਰੇ ਨਾਲ ਆ, ਗੁੜੀਆ ਛੱਡ ਕੇ ਚਲ ਗਈ ਆ, ਦੂਜਿਆਂ ਦੇ ਬੱਚੇ ਪਾਲਦੀ ਫਿਰਦੀ, ਆਪਣਾ ਬੱਚਾ ਛੱਡ ਕੇ ਚਲਦੀ ਆ। ਜੇ ਉਹ ਆਪਣੀ ਕੁੜੀ ਦੀ ਨਹੀਂ, ਇਹਨਾਂ ਦੇ ਬੱਚਿਆਂ ਦੀ ਕਿੱਥੋਂ ਹੋ ਜਾਊਗੀ ਉਹ?
ਨਹੀਂ, ਸੋ ਕੇਸ ਉਹਨੇ ਕੋਈ ਨਹੀਂ ਪਾਇਆ ਤੁਹਾਡੇ ਤੇ?
ਉਹਨੇ ਸਰ ਮੇਰੇ ਤੇ ਡਿਵੋਰਸ ਦਾ ਕੇਸ ਪਾਇਆ। ਮੈਂ ਔਰ ਹਾਂਜੀ, ਅਠਾਈ ਸਰ, ਅਠਾਈ ਅੱਠ ਪਈ ਆ।
ਉਹਦੀ ਕੋਈ ਤਰੀਕ ਪਈ ਹੈ? ਇੱਕ ਤੁਸੀਂ ਵੀ ਪਾਇਆ ਉਹਦੇ ਉੱਤੇ ਘਰ ਵਸਾਉਣ ਦਾ।
ਇੱਕ ਮੈਂ ਪਾਇਆ ਸੈਕਸ਼ਨ, ਹਾਂਜੀ।
ਉਹ ਤੁਹਾਡੇ ਸਹੁਰਾ ਪਰਿਵਾਰ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹ ਸਹੁਰਾ ਪਰਿਵਾਰ ਮੇਰੇ ਨਾਲ ਆ।
ਉਹ ਕੀ ਬੋਲਦੇ ਨੇ?
ਉਹ ਕਹਿੰਦੇ ਕਿ ਕੁੜੀ ਸਾਡੀ ਗਲਤ ਆ, ਲਿਆਓ ਉਹਨੂੰ ਜਿੱਥੇ ਲੈਂਦੀ ਤੇ ਵੇਖੋ ਕੀ ਕਰਨਾ ਤੁਸੀਂ। ਸਰ, ਉਹ ਕਹਿੰਦੇ ਤੁਸੀਂ ਲੱਭੋ, ਨਾਲ ਮੇਰੇ ਲੱਭਣ ਦਿਓ ਵੀ।
ਅੱਛਾ, ਉਹ ਤੁਹਾਡੇ ਨਾਲ ਨੇ।
ਹਾਂਜੀ, ਮੇਰੇ ਨਾਲ ਹੈ ਸਰ ਉਹ।
ਸੋ ਠੀਕ ਹੈ, ਕਰਨਾ ਉਹ।
ਮੇਰਾ ਨਾਮ ਰਾਜੀਵ ਸ਼ਰਮਾ ਜੀ, ਮੇਰਾ ਮੈਡੀਕਲ ਸਟੋਰ ਹੈਗਾ ਜੇ ਬੱਸ ਸਟੈਂਡ ਲਾਗੇ ਸ਼ਿਵ ਸ਼ਕਤੀ ਮੈਡੀਕਲ ਸਟੋਰ। ਅੱਜ ਮੈਂ ਆਪਣੇ ਵੱਡੇ ਮਾਮਾ ਜੀ ਦੇ ਭੋਗ ਦੇ ਉੱਤੇ ਗਿਆ ਹੋਇਆ ਸੀਗਾ। ਉੱਥੋਂ ਆ ਕੇ ਢਾਈ ਕੁ ਵਜੇ ਮੈਨੂੰ ਪਤਾ ਲੱਗਾ ਕਿ ਮੇਰੀ ਬੀਵੀ ਸੁਮਨ ਆਪਣੇ ਕੁਝ ਭੈਣ ਭਰਾਵਾਂ ਨੂੰ ਲੈ ਕੇ ਮੇਰੇ ਘਰ ਦੇ ਬਾਹਰ ਤੇ ਦੁਕਾਨ ਦੇ ਬਾਹਰ ਹੰਗਾਮਾ ਕਰਕੇ ਗਈ ਹੈ। ਸੁਮਨ ਦੇ ਨਾਲ ਮੇਰਾ ਵਿਆਹ ਇੱਕ ਸਤੰਬਰ ਦੋ ਹਜ਼ਾਰ ਉੱਨੀ ਨੂੰ ਹੋਇਆ ਸੀ।
ਮਹੀਨ ਅ, ਕੁਝ ਕੁ ਮਹੀਨਿਆਂ ਬਾਅਦ, ਚਾਰ ਪੰਜ ਮਹੀਨਿਆਂ ਬਾਅਦ ਮੈਨੂੰ ਪਤਾ ਲੱਗਾ ਕਿ ਇਹਦਾ ਕੋਈ ਪੱਕਾ ਅਦਾਲਤੀ ਤਲਾਕ ਤੇ ਹੋਇਆ ਹੀ ਨਹੀਂ ਆਪਣੇ ਪਹਿਲੇ ਪਤੀ ਨਾਲ। ਇਸ ਗੱਲ ਨੂੰ ਲੈ ਕੇ ਸਾਡੇ ਵਿੱਚ ਅਣਬਣ ਰਹਿਣ ਲੱਗ ਪਈ। ਕੁਝ ਸਮਾਂ ਅਣਬਣ ਰਹਿਣ ਤੋਂ ਬਾਅਦ ਇਹਦੇ ਭੈਣ ਭਰਾ ਆਏ ਔਰ ਮੈਨੂੰ ਇਹ ਤਸੱਲੀ ਦੇ ਕੇ ਲੈ ਕੇ ਚਲੇ ਗਏ ਕਿ ਅਸੀਂ ਪਹਿਲਾਂ ਪੱਕਾ ਤਲਾਕ ਕਰਾ ਲਈਏ ਤੇ ਫਿਰ ਆਪਾਂ ਇਹਨੂੰ ਤੁਹਾਡੇ ਨਾਲ ਵਸਾਵਾਂਗੇ। ਗਈ ਨੂੰ ਨੌਂ ਮਹੀਨੇ ਹੋ ਗਏ ਜੇ, ਅਜੇ ਤੱਕ ਇਹਨਾਂ ਨੇ ਨਾ ਸਾਡੇ ਨਾਲ ਕੋਈ ਕੰਟੈਕਟ ਕੀਤਾ, ਨਾ ਕੁਝ ਕਿਹਾ। ਅੱਜ ਮੇਰੇ ਪਿੱਛੋਂ ਕਿਤੇ ਜਾਣ ਤੇ ਇਹਨਾਂ ਨੇ ਆ ਕੇ ਹੰਗਾਮਾ ਕੀਤਾ ਮੇਰੀ ਦੁਕਾਨ ਤੇ, ਮੇਰੇ ਘਰ ਦੇ ਬਾਹਰ, ਤੇ ਮੈਨੂੰ ਪਤਾ ਲੱਗਾ ਤੇ ਮੈਂ ਆ ਕੇ ਫਿਰ ਇਹਦੇ ਤੇ ਅ, ਮੈਂ ਵੀ ਸ- ਜੋ ਵੀ ਕਾਰਵਾਈ ਹੋ ਸਕੇਗੀ ਮੈਂ ਕਰਾਂਗਾ।
ਸੋ ਦੂਜਾ ਮੁੰਡਾ ਰਕੇਸ਼ ਕੋਈ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਆਪਣੀ ਘਰਵਾਲੀ ਨੂੰ ਲੈ ਕੇ, ਉਹ ਵੀ ਨਾਲ ਸੀ, ਉਹਦੇ ਬਾਰੇ ਕੀ ਕਹਿਣਾ?
ਭਾਜੀ, ਰਕੇਸ਼ ਕੁਮਾਰ ਤੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਿਹਾ। ਉਹਨਾਂ ਦਾ ਮੀਆਂ ਬੀਬੀ ਦਾ ਆਪਸੀ ਮਾਮਲਾ ਹੈ। ਉਹ ਕੋਰਟ, ਮੈਂ ਤਾਂ ਅੱਜ ਪਤਾ ਲੱਗਾ ਕਿ ਕੋਰਟ ਕੇਸ ਹੋਇਆ ਪਿਆ ਹੈ, ਤਲਾਕ ਚੱਲਦਾ ਪਿਆ ਹੈ। ਉਹ ਕੋਰਟ ਦੇ ਅ, ਵਿੱਚ ਹੈਗਾ ਹੈ। ਜੋ ਕੋਰਟ ਦਾ ਫੈਸਲਾ, ਮੈਨੂੰ ਉਹਦੇ ਬਾਰੇ ਕੁਝ ਨਹੀਂ ਪਤਾ, ਨਾ ਮੇਰਾ ਉਹਦੇ ਨਾਲ ਕੋਈ ਮਤਲਬ ਹੈਗਾ।
ਕੋਈ ਝਗੜਾ ਵੀ ਹੋਇਆ ਤੁਹਾਡਾ ਉਹਨਾਂ ਨਾਲ?
ਭਾਜੀ, ਉਹ ਇਸੇ ਰੰਜਿਸ਼ ਨੂੰ ਲੈ ਕੇ, ਇਸੇ ਝੂਠੀਆਂ ਅਫਵਾਹਾਂ ਨੂੰ ਲੈ ਕੇ ਮੇਰੀ ਸੁਮਨ ਦੇ ਨਾਲ ਮਿਲ ਕੇ ਮੈਨੂੰ ਬਦਨਾਮ ਕਰਨ ਵਾਸਤੇ ਮੇਰੇ ਗਲ ਪੈ ਗਿਆ। ਸਾਨੂੰ ਸੱਟਾਂ ਵੀ ਲਾਈਆਂ, ਮੇਰੇ ਪਿਤਾ ਜੀ ਨੂੰ ਜ਼ਿਆਦਾ ਸੱਟਾਂ ਲੱਗੀਆਂ ਜੇ। ਮੇਰਾ ਮੋਬਾਈਲ ਖੋਇਆ, ਮੇਰੇ ਪਿਤਾ ਜੀ ਦਾ ਮੋਬਾਈਲ ਖੋਇਆ ਤੇ ਅਸੀਂ ਉਹਦੀ ਦਰਖਾਸਤ ਵੀ ਦਿੱਤੀ ਹੈ, ਐਮ ਐਲ ਆਰ ਵੀ ਹੋਈ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਗਈ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੈਂ ਮੰਗ ਕਰਦਾ ਕਿ ਜੀ ਜੋ ਸੱਚਾਈ ਹੈ ਉਹ ਲੋਕਾਂ ਦੇ ਸਾਹਮਣੇ ਆਣੀ ਚਾਹੀਦੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀ ਨੂੰ ਅ, ਸਜ਼ਾ ਮਿਲਣੀ ਚਾਹੀਦੀ।